ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ Mera Pind Mere Khet। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ।
ਮਿੱਠਾ ਸਿੰਘ ਜੀ,
ਅੱਜ ਵੀ ਆਹਾ ਆਹਾ, ਵਾਹ ਜੀ ਵਾਹ, ਵਾਹ ਜੀ ਵਾਹ।
ਜੈ ਹਿੰਦ ਜੀ।
ਚੌਹਾਨ ਸਾਹਿਬ, ਜੈ ਹਿੰਦ ਜੀ, ਜੈ ਹਿੰਦ। ਵਾਹ ਜੀ ਵਾਹ, ਇੰਜੀਨੀਅਰ ਸਾਹਿਬ ਆਏ ਨੇ, ਜੈ ਹਿੰਦ ਜੀ।
ਹਾਂਜੀ,
ਬੈਠੋ ਬੈਠੋ, ਪਹਿਲਾਂ ਬੈਠੋ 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 ਚੌਹਾਨ ਸਾਹਿਬ।
ਜੈ ਹਿੰਦ। ਬੈਠੋ ਜੀ, ਬੈਠੋ। ਬਹਿ ਗਏ ਜੀ, ਬਹਿ ਗਏ।
ਵਾਹ ਜੀ ਵਾਹ, ਵਾਹ ਜੀ ਵਾਹ, ਅੱਜ ਕਿੱਥੋਂ ਚੰਨ ਚੜਿਆ ਹੈ?
ਬਸ ਜੀ, ਇੰਜੀਨੀਅਰ ਸਾਹਿਬ ਨਾਲ ਗੱਲ ਹੋਈ ਸੀ, ਕਹਿੰਦੇ ਮੈਂ ਬੈਠਕ ਦੇ ਵਿੱਚ ਅੱਜ ਆਉਣਾ।
ਜੀ ਜੀ ਜੀ,
ਮੈਂ ਕਿਹਾ ਚਲੋ ਫਿਰ ਮੈਂ ਬੱਸ ਸਟੈਂਡ ਤੇ ਤੁਹਾਡੀ ਉਡੀਕ ਕਰਦਾ।
ਕਿਆ ਬਾਤ ਹੈ, ਕਿਆ
ਉਹ ਉਤਰੇ ਤੇ ਮੈਂ ਨਾਲ ਲੈ ਕੇ ਇੱਥੇ ਆ ਗਿਆ।
ਆ, ਚਲੋ ਬਹੁਤ ਵਧੀਆ ਕੀਤਾ। ਦੇਖੋ, ਹਾਂ ਵਧੀਆ ਜੀ, ਬਹੁਤ ਵਧੀਆ।
ਹੋਰ ਸੁਣਾਓ, ਠੀਕ ਹੋ?
ਤੁਸੀਂ ਇਹਨਾਂ ਨੂੰ ਨਾਲ ਲੈ ਕੇ ਆਏ ਆ, ਇਹਨਾਂ ਨੂੰ ਅਸੀਂ ਸੱਦਾ ਪੱਤਰ ਭੇਜਿਆ ਸੀ, ਇਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਨੇ।
ਹਾਂ, ਜਾਣ ਪਛਾਣ ਕਰਾਵਾਂ ਪਹਿਲਾਂ ਤੁਹਾਡੀ, ਹੈ ਨਾ, ਇਹਨਾਂ ਦੇ ਨਾਲ।
ਹਾਂ, ਜਾਣ ਪਛਾਣ ਸਭ ਤੋਂ ਪਹਿਲਾਂ ਜਾਣ ਪਛਾਣ।
ਬਿਲਕੁਲ ਬਿਲਕੁਲ। ਇਹ ਨੇ ਇੰਜੀਨੀਅਰ ਹਰਚਰਨ ਸਿੰਘ ਜੀ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਦਾ ਨਾ ਜਿਹੜਾ, ਉਹਦੇ ਵਿੱਚ ਬਤੌਰ ਐਗਰੀਕਲਚਰ ਇੰਜੀਨੀਅਰ ਜਲੰਧਰ ਦੇ ਵਿੱਚ ਆਪਣੀ ਸੇਵਾ ਨਿਭਾ ਰਿਹਾ।
ਜੀ ਜੀ ਜੀ, ਹਾਂਜੀ ਹਾਂਜੀ, ਕਿਆ ਬਾਤ ਹੈ। ਜੀ ਆਇਆਂ ਨੂੰ ਇੰਜੀਨੀਅਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਇਹਨਾਂ ਦੀ ਤੇ ਦੇਖੋ ਅੱਜ ਕੱਲ੍ਹ ਬਹੁਤ ਲੋੜ ਪੈਂਦੀ ਆ।
ਲੈ ਮੈਂ ਕਿਹਾ ਜੀ ਇਹਨਾਂ ਦੀ ਸਾਰਾ ਸਾਲ ਹੀ ਲੋੜ ਪੈਂਦੀ ਅੱਜ ਕੱਲ੍ਹ, ਕਿਉਂ?
ਨਹੀਂ, ਅੱਜ ਕੱਲ੍ਹ ਕੋਈ ਖਾਸ ਕਰਕੇ ਪੈਂਦੀ ਆ ਨਾ,
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਦੇਖੋ ਗੱਲ ਹੁੰਦੀ ਹੈ ਜਦੋਂ ਫਸਲ ਬੀਜੀ ਜਾਂਦੀ ਹੈ ਨਾ, ਉਸ ਤੋਂ ਬਾਅਦ ਤੇ ਚਲੋ ਅਸੀਂ ਉਹਦੀ ਦੇਖਭਾਲ ਕਰਨੀ ਹੁੰਦੀ ਹੈ।
ਹੂੰ
ਬੀਜਣ ਵੇਲੇ ਤੇ ਵਾਢੀਆਂ ਤੋਂ ਬਾਅਦ ਸਾਨੂੰ ਖੇਤੀ ਮਸ਼ੀਨਰੀ ਦੀ ਬਹੁਤ ਜ਼ਿਆਦਾ ਲੋੜ ਪੈਂਦੀ ਹੈ।
ਹੂੰ ਹੂੰ
ਖਾਸ ਕਰਕੇ ਅਸੀਂ ਇਹ ਕਹਿੰਦੇ ਹੁੰਦੇ ਆ ਵੀ ਹੁਣ ਤੇ ਸਾਡੇ ਕੋਲ ਇੱਦਾਂ ਦੀਆਂ ਮਸ਼ੀਨਾਂ ਜਿਹੜੀਆਂ ਆ ਗਈਆਂ ਆ ਵੀ ਸਾਨੂੰ ਹੁਣ ਫਸਲਾਂ ਨੂੰ ਜਿਹੜਾ ਨਾ ਉਹ ਰਹਿੰਦ ਖੂੰਹਦ ਵਿੱਚ ਹੀ ਵਾਹ ਦਿਓ, ਹੈ ਨਾ, ਉਹ ਖਾਦ ਸਮਝ ਕੇ, ਪਰ ਅੱਗ ਨਾ ਲਾਓ।
ਹੂੰ। ਉਹ ਮਿੱਠਾ ਸਿੰਘ ਜੀ, ਮਸ਼ੀਨਾਂ ਤਾਂ ਆ ਗਈਆਂ, ਤੁਹਾਡੇ ਹੀ ਆਪਣੇ ਬੱਸ ਸਟੈਂਡ ਦੇ ਪਿੱਛੇ ਦੀ ਗੱਲ ਦੱਸਦਾ ਪਿੰਡ ਦੀ, ਕਣਕ ਦੇ ਨਾੜ ਨੂੰ ਵੀ ਅੱਗ ਲਾ ਰੱਖੀ ਆ, ਮੁੱਢਾਂ ਨੂੰ ਵੀ, ਛੋਟੇ ਛੋਟੇ ਮੁੱਢਾਂ ਨੂੰ ਵੀ, ਦੇਖੋ ਹੈ ਨਾ,
ਜੀ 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 ਜੀ, ਮੋਢਾਂ ਨੂੰ ਵੀ ਲਾਈ। ਉਹ ਜਵਾਲਾ ਹੈਗਾ ਸਾਡੇ ਉੱਥੇ, ਉਹਦਾ ਨਾਮ ਹੀ ਜਵਾਲਾ ਆ। ਤੇ
ਜਵਾਲਾ ਹੀ ਜਗਾਇਆ ਹੋਇਆ ਉਹਨੇ ਫਿਰ।
ਇਹ ਨਾ ਚੌਹਾਨ ਸਾਹਿਬ ਬੜੀ ਮਤਲਬ ਕਈ ਵਾਰੀ ਨਮੋਸ਼ੀ ਹੁੰਦੀ ਆ, ਆਪਣੇ ਆਪ ਨੂੰ ਵੀ ਸਾਨੂੰ ਹੁੰਦੀ ਆ ਬਈ ਅਸੀਂ ਬਹੁਤ ਗੱਲਾਂ ਕਰਦੇ ਹਾਂ ਇਹਦੇ ਬਾਰੇ ਵੀ ਨਾੜ ਨੂੰ ਪਰਾਲ ਨੂੰ ਅੱਗ ਨਾ ਲਾਓ।
ਹੂੰ ਹੂੰ ਹੂੰ
ਇਹ ਵੀ ਇੱਕ ਸਾਡੇ ਲਈ ਫਸਲਾਂ ਲਈ ਦੇਸੀ ਘਿਓ ਹੈ।
ਬੜੇ ਲੰਬੇ ਸਮੇਂ ਤੋਂ ਆਪਾਂ ਗੱਲਬਾਤ ਕਰਦੇ ਆ ਰਹੇ ਹਾਂ ਜੀ, ਬੜੇ ਲੰਬੇ ਸਮੇਂ ਤੋਂ, ਪਰ ਫਿਰ ਵੀ ਹਾਂ
ਜੀ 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 ਜੀ। ਅਸੀਂ ਨਾ ਕਾਹਲੇ ਕਾਹਲੇ ਬੜਾ ਪੈ ਜਾਂਦੇ ਹਾਂ ਨਾ ਵੀ ਆਉਣ ਵਾਲੀ ਫਸਲ ਬੀਜ ਦਈਏ, ਉਹ ਆਪਣੇ ਕੋਲ ਸਮਾਂ ਹੈਗਾ ਬੀਜਾਂਗੇ।
ਸਮਾਂ ਹੈਗਾ, ਸਮਾਂ ਬਹੁਤ ਪਿਆ ਜੀ ਅਜੇ।
ਦੂਜਾ ਇਹ ਦੇਖੋ ਵੀ ਇਹ ਵਾਤਾਵਰਨ ਪਲੀਤ ਕਰ ਰਿਹਾ ਇਹ ਚੀਜ਼। ਕਿਉਂ ਜੀ ਇੰਜੀਨੀਅਰ ਸਾਹਿਬ?
ਬਿਲਕੁਲ ਜੀ, ਬਿਲਕੁਲ।
ਇਹ ਦੇਖੋ ਇੱਕਦਮ ਭਾਵੇਂ ਸਾਨੂੰ ਨਹੀਂ ਪਤਾ ਲੱਗਦਾ ਮਿੱਠਾ ਸਿੰਘ ਜੀ, ਜਦੋਂ ਆਪਾਂ ਤੀਲੀ ਲਾ ਦਿੰਦੇ ਹਾਂ ਨਾ, ਸਾਨੂੰ ਉਦੋਂ ਭਾਵੇਂ ਨਹੀਂ ਮਹਿਸੂਸ, ਪਰ ਲੰਬੇ ਸਮੇਂ ਲਈ ਸਾਡੀ ਸਿਹਤ 'ਤੇ ਕੀ ਮਾੜਾ ਅਸਰ ਪੈ ਰਿਹਾ ਉਹ ਨਹੀਂ ਕਿਸੇ ਨੂੰ ਪਤਾ।
ਹਾਂ ਚੌਹਾਨ ਸਾਹਿਬ, ਤੁਹਾਨੂੰ ਯਾਦ ਹੋਣਾ ਮੈਂ ਅੱਗੇ ਵੀ ਕਈ ਵਾਰੀ ਗੱਲ ਕੀਤੀ ਆ ਵੀ ਅੱਗ ਤੇ ਅਖੀਰ ਹੁੰਦੀ ਆ, ਅੱਗ ਤੋਂ ਬਾਅਦ ਹੈ ਕੀ ਆ ਦੁਨੀਆ 'ਚ?
ਹਾਂ, ਕੁਛ ਵੀ ਨਹੀਂ, ਕੁਛ ਵੀ ਨਹੀਂ, ਬਸ ਪਛਤਾਵਾ ਜੀ, ਫਿਰ ਤਾਂ ਪਛਤਾਵਾ ਹੀ ਰਹਿ ਜਾਂਦਾ।
ਫਿਰ ਤੇ ਰਹਿ ਕੀ ਗਿਆ ਜਦੋਂ ਅਸੀਂ ਅੱਗ ਹੀ ਲਾਤੀ ਤੇ, ਹੈ ਨਾ? ਇਸ ਕਰਕੇ ਵਾਤਾਵਰਨ ਦੀ ਸੰਭਾਲ ਕਰਨ ਲਈ ਸਾਨੂੰ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ
ਕਣਕ ਦੇ ਨਾੜ ਨੂੰ ਅੱਗ ਆਪਾਂ ਇਹਨਾਂ ਦਿਨਾਂ ਦੇ ਵਿੱਚ ਗੁਰੇਜ਼ ਕਰੀਏ, ਨਾ ਲਾਈਏ, ਹਨਾ।
ਪੈਣਾ ਹੈ, ਕਰਨਾ ਚਾਹੀਦਾ। ਤੇ ਅੱਜ ਮਾਫੀ ਚਾਹੁੰਦੇ ਹਾਂ, ਭਾਅ ਨਹੀਂ ਆਏ ਮੰਡੀਆਂ ਦੇ, ਹੈ ਨਾ?
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ।
ਤੇ ਅੱਜ ਆਪਣਾ ਇੰਜੀਨੀਅਰ ਸਾਹਿਬ ਨੂੰ ਸੱਦਾ ਪੱਤਰ ਭੇਜਿਆ ਤੇ ਇਹਨਾਂ ਨਾਲ ਗੱਲਬਾਤ ਕਰਨੀ ਆ ਅਸੀਂ।
ਜੀ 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 ਜੀ।
ਇਹਨਾਂ ਨਾਲ ਜਿਹੜੀ ਗੱਲਬਾਤ ਕਰਨੀ ਆ ਉਹ ਇਹ ਆ ਵੀ ਲਾਹੇਵੰਦ ਖੇਤੀ ਲਈ ਖੇਤੀ ਮਸ਼ੀਨਰੀ ਦੀ ਚੋਣ ਤੇ ਸੁਚੱਜੀ ਵਰਤੋਂ।
ਅੱਛਾ ਅੱਛਾ, ਬਹੁਤ ਵਧੀਆ ਵਿਸ਼ਾ ਚੁਣਿਆ, ਹਨਾ।
ਇਹ ਹਾਂ ਦੇਖੋ ਜੀ, ਇੰਜੀਨੀਅਰ ਸਾਹਿਬ ਆ ਤੇ ਫਿਰ ਇਦਾਂ ਦੀਆਂ ਗੱਲਾਂ ਬਾਤਾਂ ਕਰਨੀ ਆ।
ਹਾਂ, ਨਹੀਂ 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 ਨਹੀਂ, ਚੰਗਾ, ਹੁਣੇ ਲੋੜ ਵੀ ਹੈ ਇਸ ਦੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਕੋਈ ਸਾਡੇ ਅੱਜ ਦੇ ਇਸ ਵਿਸ਼ੇ ਤੇ ਸਵਾਲ ਕਰਨਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ 0181 281 42 61 ਤੇ ਸਾਡਾ ਦੂਜਾ ਨੰਬਰ ਹੈ 0181 281 42 64। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਹਰਚਰਨ ਜੀ ਸਾਡੇ ਕੋਲ ਨੇ, ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਇੰਜੀਨੀਅਰ ਸਾਹਿਬ ਜੀ, ਇਸ ਤੋਂ ਪਹਿਲਾਂ ਵੀ ਗੱਲ ਨੂੰ ਅੱਗੇ ਤੋਰੀਏ, ਥੋੜ੍ਹੇ ਜਿਹੇ ਲਫ਼ਜ਼ਾਂ 'ਚ ਸਾਨੂੰ ਇਹ ਦੱਸ ਛੱਡੋ ਵੀ ਪੰਜਾਬ 'ਚ ਇਸ ਵੇਲੇ ਖੇਤੀ ਮਸ਼ੀਨਰੀ ਦੀ ਕੀ ਸਥਿਤੀ ਕੀ ਹੈ?
ਹੂੰ
ਮਿੱਠਾ ਸਿੰਘ ਜੀ, ਜਿਵੇਂ ਆਪਾਂ ਅੱਜ ਦਾ ਵਿਸ਼ਾ ਹੀ ਮਸ਼ੀਨੀਕਰਨ ਆ, ਤੇ ਜੇ ਮਸ਼ੀਨੀਕਰਨ ਦੀ ਪੰਜਾਬ 'ਚ ਗੱਲ ਕਰਦੇ ਹਾਂ ਤਾਂ ਇਸ ਟਾਈਮ ਬਹੁਤਾ ਜ਼ਿਆਦਾ ਮੈਕੇਨਾਈਜ਼ਡ ਮਸ਼ੀਨੀਕਰਨ ਨਹੀਂ ਹੈਗਾ।
ਜੀ। ਹੂੰ
ਸਿਰਫ 47% ਤੇ ਸਾਡਾ ਜਿਹੜਾ ਪੰਜਾਬ ਖੜਿਆ ਮਸ਼ੀਨੀਕਰਨ 'ਚ। ਜੇ ਅਸੀਂ ਇਹਨੂੰ ਦੂਸਰੇ ਕੰਟਰੀਆਂ ਨਾਲ, ਜਿਹੜੇ ਡਿਵੈਲਪਡ ਕੰਟਰੀ ਆ, ਜਾਂ ਚਾਈਨਾ ਜਾਂ ਬ੍ਰਾਜ਼ੀਲ ਆ, ਉਹਨਾਂ 'ਚ ਇਸ ਟਾਈਮ 60 ਤੋਂ 75% ਜਿਹੜੀ ਪਰਸੈਂਟੇਜ ਹੋਈ ਪਈ ਆ ਖੇਤੀ ਮਸ਼ੀਨੀਕਰਨ ਦੀ,
ਜੀ ਜੀ।
ਹੂੰ
ਓਹੋ ਹੋ, ਮਤਲਬ
ਤੇ ਉਹਦੇ ਮੁਕਾਬਲੇ ਅਸੀਂ ਬਹੁਤ ਘੱਟ ਆ, ਸਿਰਫ 47% ਤੇ।
ਪਿੱਛੇ ਆ ਅਸੀਂ।
ਹਾਂ, ਜੇ ਆਪਾਂ ਮੋਟਾ ਜਿਹਾ ਨਿਗਾਹ ਮਾਰੀਏ ਤਾਂ ਸਿਰਫ ਕਣਕ ਵਿੱਚ ਜੇ ਬਿਜਾਈ ਤੋਂ ਲੈ ਕੇ ਵਾਢੀ ਤੱਕ ਮਸ਼ੀਨੀਕਰਨ ਹੈਗਾ, ਤੇ ਜੇ ਦੂਸਰੀਆਂ ਫਸਲਾਂ ਦੇ ਝਾਤ ਮਾਰੀਏ, ਜਾਂ ਉਹ ਝੋਨਾ ਹੋ ਗਿਆ, ਜਾਂ ਨਰਮਾ ਹੋ ਗਿਆ, ਜਾਂ ਮੱਕੀ ਹੋ ਗਈ, ਜਾਂ ਤੇਲ ਬੀਜ ਹੋ ਗਈਆਂ, ਜਾਂ ਦਾਲਾਂ ਹੋ ਗਈਆਂ, ਉਹਨਾਂ 'ਚ ਕੋਈ ਅਜੇ ਜ਼ਿਆਦਾ ਮਸ਼ੀਨੀਕਰਨ ਨਹੀਂ ਹੋਇਆ ਹੈਗਾ।
ਜੀ ਜੀ। ਹਾਂ ਹਾਂ ਹਾਂ, ਅਗਾਂਹ ਨਹੀਂ ਵਧੇ ਅਸੀਂ, ਅਗਾਂਹ ਨਹੀਂ ਵਧੇ।
ਹਾਂ, ਇਸ ਕਰਕੇ ਹਜੇ ਮਸ਼ੀਨੀਕਰਨ ਦੀ ਕਾਫੀ ਲੋੜ ਆ।
ਹੂੰ ਹੂੰ
ਸਾਨੂੰ ਉਮੀਦ ਆ ਆਉਣ ਵਾਲੇ 15 ਕੁ ਸਾਲਾਂ ਤੱਕ ਅਸੀਂ 75% ਜਿਹੜਾ ਲੈਵਲ ਆ
ਤੱਕ ਪਹੁੰਚ ਜਾਵਾਂਗੇ,
ਚਲੋ
ਮਸ਼ੀਨੀਕਰਨ ਦਾ।
ਹਨਾ।
ਕੋਈ ਨਹੀਂ, ਸਹਿਜ ਪੱਕੇ ਸੋ ਮੀਠਾ ਹੋਏ।
ਮੀਠਾ ਹੋਏ, ਮੀਠਾ ਹੋਏ।
ਬਿਲਕੁਲ ਜੀ, ਬਿਲਕੁਲ
ਅੱਛਾ, ਗੱਲ ਇਹ ਹੈ ਇੰਜੀਨੀਅਰ ਸਾਹਿਬ, ਦੇਖੋ ਤੁਸੀਂ ਕਿਹਾ ਵੀ ਮਸ਼ੀਨੀਕਰਨ ਅਜੇ ਓਨਾ ਨਹੀਂ ਹੈ ਜਿੰਨਾ ਸਾਨੂੰ ਚਾਹੀਦਾ ਹੈ, ਪੰਜਾਬ ਅਜੇ
ਜੀ
ਬਿਲਕੁਲ।
ਪਿੱਛੇ ਹੈ।
ਖੇਤੀ ਖਰਚੇ ਘਟਾਉਣ ਲਈ, ਕਿਉਂਕਿ ਜ਼ਿਆਦਾ ਤਾਂ ਸਾਨੂੰ ਖੇਤੀ ਖਰਚੇ ਘਟਾਉਣੇ ਆ ਨਾ ਆਪਾਂ, ਲਾਹੇਵੰਦ ਮਸ਼ੀਨਾਂ ਕਿਹੜੀਆਂ-ਕਿਹੜੀਆਂ ਨੇ ਜਿਹੜੀਆਂ ਸਾਡੀ ਖੇਤੀ ਦੇ ਵਿੱਚ ਹਾੜੀ ਸਾਉਣੀ ਕੰਮ ਆਉਂਦੀਆਂ ਨੇ?
ਬਿਲਕੁਲ ਬਿਲਕੁਲ। ਚੌਹਾਨ ਸਾਹਿਬ, ਹੁਣ ਜਿਵੇਂ ਆਪਾਂ ਜਿਹੜੀ ਕਣਕ ਦੀ ਫਸਲ ਵੱਢ ਚੁੱਕੇ ਹਾਂ, ਵਾਹਣ ਖਾਲੀ ਹੋ ਗਏ ਆ, ਤੇ ਆਉਣ ਵਾਲੀ ਫਸਲ ਜਾਂ ਤਾਂ ਨਰਮਾ ਤੇ ਜਾਂ ਫਿਰ ਝੋਨਾ,
ਹਾਂਜੀ। ਹੂੰ ਜੀ।
ਜੀ ਜੀ।
ਕਿਉਂਕਿ ਮੁੱਖ ਫਸਲ ਹੋਣ ਕਰਕੇ ਝੋਨੇ ਦੀ ਆਪਾਂ ਗੱਲਬਾਤ ਕਰਾਂਗੇ। ਜ਼ਿਆਦਾਤਰ ਲੇਬਰ ਰਾਹੀਂ ਜਿਹੜੇ ਝੋਨੇ ਦੀ ਟਰਾਂਸਪਲਾਂਟ ਕੀਤੀ ਜਾਂਦੀ ਹੈ ਆਪਣੇ ਪੰਜਾਬ ਸਟੇਟ ਵਿੱਚ,
ਹਾਂ ਹਾਂ।
ਹਾਂਜੀ, ਬਿਲਕੁਲ।
ਉਹਦੇ 'ਚ ਮਸ਼ੀਨੀਕਰਨ ਹਜੇ ਬਹੁਤਾ ਨਹੀਂ ਹੋਇਆ, ਪਰ ਫਿਰ ਵੀ ਅਸੀਂ ਕਿਸਾਨਾਂ ਨੂੰ ਇਹ ਸੁਝਾਅ ਦੇਣਾ ਚਾਹੁੰਦੇ ਹਾਂ ਵੀ ਉਹਦੇ 'ਚ ਵੀ ਮਸ਼ੀਨੀਕਰਨ ਦੀ ਲੋੜ ਆ। ਇਸ ਟਾਈਮ ਪਿਛਲੇ ਕੁਝ ਸਾਲਾਂ ਤੋਂ ਅਸੀਂ ਜਿਹੜੀਆਂ ਕੁਝ ਮਸ਼ੀਨਾਂ ਝੋਨੇ ਦੀ ਬਿਜਾਈ ਵਾਸਤੇ ਵੀ ਰੱਖੀਆਂ, ਜਿਹਦੇ 'ਚ ਅਸੀਂ ਝੋਨੇ ਦੀ ਸਿੱਧੀ ਬਿਜਾਈ ਕਰਾ ਰਹੇ ਹਾਂ।
ਅੱਛਾ ਜੀ।
ਹੂੰ
ਹਾਂ
ਉਹਦੇ 'ਚ ਪਾਣੀ ਦੀ ਬਚਤ ਦੇ ਨਾਲ ਨਾਲ ਅਸੀਂ ਜਿਹੜਾ ਲੇਬਰ ਦਾ ਖਰਚਾ ਵੀ ਘਟਾ ਸਕਦੇ ਹਾਂ ਔਰ ਸਮੇਂ ਸਿਰ ਬਿਜਾਈ ਕਰ ਸਕਦੇ
ਹੂੰ
ਜੀ।
ਹਾਂ। ਔਰ ਜਿਹੜਾ ਉਹਦਾ ਝਾੜ ਵੇਖਣ ਚ ਆਇਆ, ਦੂਸਰੇ ਦੇ ਮੁਕਾਬਲੇ ਪੂਰਾ ਜ਼ਿਆਦਾ ਹੀ ਝਾੜ ਮਿਲ ਰਿਹਾ।
ਹੂੰ
ਇਸੇ ਤਰ੍ਹਾਂ ਜੇ ਝੋਨੇ ਦੀ ਆਪਾਂ ਟਰਾਂਸਪਲਾਂਟਿੰਗ ਹੀ ਕਰਨੀ ਚਾਹੁੰਦੇ ਹਾਂ ਤਾਂ ਪੈਡੀ ਟਰਾਂਸਪਲਾਂਟਰ ਜਿਹੜੀਆਂ ਮਸ਼ੀਨਾਂ ਆ ਗਈਆਂ, ਜਿਹਨੂੰ ਅਸੀਂ ਮਕੈਨੀਕਲ ਟਰਾਂਸਪਲਾਂਟਿੰਗ ਵੀ ਕਹਿ ਦਿੰਦੇ ਹਾਂ,
ਹੂੰ
ਹਾਂ ਹਾਂ ਹਾਂ।
ਉਹਦੇ 'ਚ ਵੀ ਕਾਫੀ ਵੱਡੀਆਂ ਤੇ ਛੋਟੀਆਂ ਮਸ਼ੀਨਾਂ ਹੈਗੀਆਂ। ਕਿਸਾਨ ਦੀ ਜਿਹੜੀ ਜੇ ਜੀ ਮਸ਼ੀਨ ਉਹਨੂੰ ਮੌਜੂਦ ਮਿਲਦੀ, ਕਿਤੋਂ ਹੀ ਮਿਲਦੀ ਆ, ਉਹ ਲੈ ਕੇ ਉਹਨੂੰ ਝੋਨੇ ਦੀ ਟਰਾਂਸਪਲਾਂਟਿੰਗ ਕਰ ਲੈਣੀ ਚਾਹੀਦੀ ਆ। ਇਹਦੇ 'ਚ ਵੀ ਜਿਹੜਾ ਲੇਬਰ ਦਾ ਖਰਚਾ ਕਾਫੀ ਹੱਦ ਤੱਕ ਜਿਹੜਾ ਅਸੀਂ ਘਟਾ ਸਕਦੇ ਹਾਂ।
ਹੂੰ
ਹੂੰ ਹੂੰ।
ਤੇ ਜੇ ਗੱਲ ਕਰਦੇ ਆਪਾਂ ਮੱਕੀ ਦੀ ਫਸਲ ਦੀ ਜਾਂ ਨਰਮੇ ਦੀ ਫਸਲ ਦੀ, ਤਾਂ ਉਹਦੇ ਵਾਸਤੇ ਬਹੁਤ ਵਧੀਆ ਜਿਹੜੀ ਪ੍ਰਸੀਜਨ ਮਸ਼ੀਨਾਂ ਆਈਆਂ, ਨਮੈਟਿਕ ਪਲਾਂਟਰ।
ਹੂੰ
ਅੱਛਾ ਜੀ।
ਨਮੈਟਿਕ ਪਲਾਂਟਰ ਜਿਹੜੀ ਇੱਕ ਪ੍ਰਸੀਜਨ ਫਾਰਮਿੰਗ 'ਚ ਹੈਗੀ ਆ, ਉਹਦੇ ਨਾਲ ਜੇ ਅਸੀਂ ਕਤਾਰ ਤੋਂ ਕਤਾਰ, ਬੂਟੇ ਤੋਂ ਬੂਟਾ ਜਿਹੜਾ ਫਾਸਲਾ ਅਸੀਂ ਮੇਨਟੇਨ ਕਰਨਾ, ਤਾਂ ਉਹਦੇ ਨਾਲ ਬਿਲਕੁਲ ਸਹੀ ਤਰੀਕੇ ਨਾਲ ਜਿਹੜਾ
ਇੱਕ ਸਾਰ ਹੋ।
ਹੂੰ
ਇੱਕਸਾਰ ਜਿਹੜਾ ਮੇਨ, ਜਿਹਦੇ ਨਾਲ ਫਸਲ ਵੀ ਇੱਕਸਾਰ ਹੁੰਦੀ ਆ ਔਰ ਉਹਦੇ ਝਾੜ 'ਚ ਵੀ ਕਾਫੀ ਜਿਹੜੀ ਬੜੋਤਰੀ ਆਪਾਂ ਲੈ ਸਕਦੇ ਹਾਂ।
ਜੀ ਜੀ ਜੀ। ਦੇਖ ਲਓ, ਗੱਲ ਇਹ ਹੈ।
ਹੂੰ ਬਹੁਤ ਵਧੀਆ ਜੀ। ਦੇਖੋ, ਸਾਰੀਆਂ ਮਸ਼ੀਨਾਂ ਪੰਜਾਬ ਦੇ ਵਿੱਚ ਇਹਨਾਂ ਨੇ ਦੇ ਦਿੱਤੀਆਂ ਨੇ ਕੁਝ ਥਾਵਾਂ ਤੇ, ਹਨਾ?
ਅੱਛਾ, ਗੱਲ ਸੁਣੋ, ਗੱਲ ਤੁਹਾਡੀ ਸਹੀ ਹੈ ਵੀ ਤੁਸੀਂ ਤੇ ਕਾਢਾਂ ਕੱਢਤੀਆਂ, ਹੁਣ ਲੋੜ ਤਾਂ ਹੈ ਇਹਨੂੰ ਅਮਲੀ ਜਾਮਾ ਪਾਉਣ,
ਹਾਂ,
ਬਿਲਕੁਲ।
ਹੈ ਨਾ?
ਬਿਲਕੁਲ।
ਤੇ ਖੇਤੀ ਮਸ਼ੀਨਰੀ ਨੂੰ ਵਧਾਉਣ ਲਈ ਵੀ ਜਿਵੇਂ ਤੁਸੀਂ ਕਿਹਾ ਵੀ ਅਜੇ ਸਿਰਫ 47% ਹੈ, ਜੇ ਆਪਣੇ ਸੂਬੇ 'ਚ ਪੰਜਾਬ 'ਚ ਇਹਦਾ ਹੋਰ ਵਾਧਾ ਕਰਨਾ ਹੋਵੇ, ਉਹਦੇ ਲਈ ਕੋਈ ਸਰਕਾਰੀ ਸਕੀਮ ਹੈ?
ਹੂੰ ਹੂੰ
ਬਿਲਕੁਲ ਜੀ। ਇਸ ਟਾਈਮ ਕਿਉਂਕਿ ਪਿਛਲੇ ਸਾਲਾਂ 'ਚ ਵੀ ਜਿਹੜੀਆਂ ਮਸ਼ੀਨਾਂ ਕਾਫੀ ਜਿਹੜੀਆਂ ਉਪਦਾਨ ਤੇ ਦਿੱਤੀਆਂ ਜਾਂਦੀਆਂ, ਸੋ ਇਸ ਸਾਲ ਵੀ ਜਿਹੜੀ ਸਮੈਮ ਸਕੀਮ ਆ ਜਿਹੜੀ ਆਪਣੇ ਰਾਜ 'ਚ ਲਾਗੂ ਹੋ ਚੁੱਕੀ ਹੈ ਜੀ। ਸਮੈਮ ਮਤਲਬ ਸਬ ਮਿਸ਼ਨ ਔਨ ਐਗਰੀਕਲਚਰ ਮੈਕਨਾਈਜੇਸ਼ਨ।
ਜੀ।
ਉਹਦੇ 'ਚ ਜਿਹੜੀਆਂ ਵੀ ਮਸ਼ੀਨਾਂ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਾਂ, ਉਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੀਆਂ ਮਸ਼ੀਨਾਂ ਜਿਹੜੀਆਂ ਕਿਸਾਨ ਉਪਦਾਨ ਤੇ ਲੈ ਸਕਦੇ।
ਹੂੰ ਲੈ ਸਕਦਾ।
ਹੂੰ।
ਇਹਦੇ 'ਚ ਜੇ ਗੱਲ ਕਰੀਏ, ਅਸੀਂ ਦੋ ਤਰੀਕੇ ਨਾਲ ਜਿਹੜੀਆਂ ਮਸ਼ੀਨਾਂ ਦਿੰਦੇ ਹਾਂ। ਜੇ ਕੋਈ ਜਨਰਲ ਕਿਸਾਨ ਇਹ ਮਸ਼ੀਨ ਲੈਣੀ ਚਾਹੁੰਦਾ ਤਾਂ ਉਹਨੂੰ 40% ਦੀ ਦਰ ਨਾਲ ਅਸੀਂ ਸਬਸਿਡੀ ਦਿੰਦੇ ਹਾਂ। ਜੇ ਕੋਈ ਅਨੁਸੂਚਿਤ ਜਾਤੀ ਨਾਲ ਸੰਬੰਧ ਰੱਖਦਾ ਜਾਂ ਔਰਤ ਕਿਸਾਨ, ਉਹਨੂੰ ਅਸੀਂ 50% ਦੀ ਦਰ ਨਾਲ ਜਿਹੜੀ ਸਬਸਿਡੀ ਮੁਹੱਈਆ ਕਰਵਾਉਂਦੇ ਹਾਂ।
ਜੀ।
ਜਿਹੜਾ ਵੀ ਕਿਸਾਨ ਇਸ ਮਸ਼ੀਨਰੀ ਤੇ ਉਪਦਾਨ ਦਾ ਜਿਹੜਾ ਲਾਹਾ ਲੈਣਾ ਚਾਹੁੰਦਾ, ਉਹ ਸਾਡਾ ਜਿਹੜਾ ਵਿਭਾਗ ਵੱਲੋਂ ਵੱਖ-ਵੱਖ ਅਖਬਾਰਾਂ 'ਚ ਇਸ਼ਤਿਹਾਰ ਦਿੱਤਾ ਗਿਆ ਸੀ, ਉਹਦੀ ਜਿਹੜੀ ਆਖਰੀ ਮਿਤੀ 12 ਮਈ 2025 ਆ।
ਸੋ ਵਿਭਾਗ ਦਾ ਪੋਰਟਲ ਚੱਲ ਰਿਹਾ ਵਾ agrimachinerypb.com, ਉਹਦੇ ਤੇ ਜਾ ਕੇ ਕਿਸਾਨ ਆਪਣੀ ਆਨਲਾਈਨ ਜਿਹੜੀ ਦਰਖਾਸਤ ਆ ਉਹ ਜਮ੍ਹਾਂ ਕਰਵਾ ਸਕਦਾ।
ਮਤਲਬ ਜੇ ਸਮਾਂ ਹੈਗਾ ਆ ਸਾਡੇ ਕੋਲ
ਹੈਗਾ ਸਮਾਂ ਜੀ,
ਬਿਲਕੁਲ।
ਤੇ ਆਪਣੇ ਤੁਸੀਂ ਮਤਲਬ ਆਨਲਾਈਨ ਜਿਹੜਾ ਪੋਰਟਲ ਖੋਲ੍ਹ ਕੇ ਅਰਜ਼ੀ ਦੇ ਸਕਦੇ।
ਉਹਦੇ ਤੇ ਅਪਲਾਈ ਕਰ ਸਕਦੇ ਹਾਂ ਜੀ। ਬਿਲਕੁਲ ਬਿਲਕੁਲ।
ਜੀ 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 ਜੀ।
ਇਹ
ਅੱਛਾ, ਇੰਜੀਨੀਅਰ ਹਰਚਰਨ ਸਿੰਘ, ਕੁਝ ਕਹਿਣਾ ਚਾਹੁੰਦੇ ਹੋ?
ਹਾਂ, ਮੈਂ ਥੋੜਾ ਇਹਦੇ ਚ ਹੋਰ ਦੱਸਣਾ ਚਾਹੁੰਦਾ ਸੀ ਵੀ ਇਹਦੇ ਚ ਮਸ਼ੀਨਾਂ ਮੈਂ ਤੁਹਾਨੂੰ ਪੈਡੀ ਟਰਾਂਸਪਲਾਂਟਰ, DSR drill, ਚਾਹੇ ਲੱਕੀ ਸੀਡ ਡਰਿਲ ਵਗੈਰਾ ਦੱਸੀਆਂ।
ਜੀ ਜੀ।
ਇਸ ਤੋਂ ਇਲਾਵਾ ਨਮੈਟਿਕ ਪਲਾਂਟਰ, ਕੁਝ ਵੱਡੇ ਸਪਰੇਅਰ ਜਿਹੜੇ ਅਸੀਂ ਦੇ ਰਹੇ ਹਾਂ ਔਰ ਮੈਨੂਅਲ ਸਪਰੇਅਰ ਪੰਪ ਵੀ ਦੇ ਰਹੇ ਹਾਂ।
ਹੂੰ
ਸੋ ਮਤਲਬ ਕਾਫੀ ਤਰ੍ਹਾਂ ਦੀ, ਜਦੋਂ ਤੁਸੀਂ ਪੋਰਟਲ ਤੇ ਕਿਸਾਨ ਭਰਾ ਜਾ ਕੇ ਵੇਖਣਗੇ, ਉਸ ਤੇ ਹੋਰ ਕਈ ਤਰ੍ਹਾਂ ਦੀਆਂ ਮਸ਼ੀਨਾਂ ਜਿਹੜੀਆਂ ਮਿਲ ਜਾਣ।
ਉੱਥੇ ਪਤਾ ਲੱਗ ਜਾਣਾ ਕਿਹੜੀ ਕਿਹੜੀ ਮਸ਼ੀਨਰੀ ਅਸੀਂ ਲੈ ਸਕਦੇ ਹਾਂ।
ਹਾਂ, ਬਿਲਕੁਲ ਜੀ, ਬਿਲਕੁਲ
ਅੱਛਾ, ਗੱਲ ਇਹ ਆ, ਦੇਖੋ ਆਉਣ ਵਾਲਾ ਸਮਾਂ ਨਾ ਜਿਹੜਾ ਸਾਡੇ ਪੰਜਾਬ ਦੇ ਵਿੱਚ ਸਮੱਸਿਆ ਪਰਾਲੀ ਦੀ, ਝੋਨੇ ਦੀ ਆ, ਅੱਗ ਨੂੰ ਉਹਨੂੰ ਕਿਸਾਨ ਵੀ ਲਾ ਦਿੰਦੇ ਆ, ਕਈ ਵਾਰ ਉਹਨਾਂ ਦੇ ਕੋਲ ਮਸ਼ੀਨਰੀ ਨਹੀਂ ਅਵੇਲੇਬਲ ਹੁੰਦੀ ਤੇ ਜਾਂ ਫਿਰ ਸੋਚਦੇ ਆ ਵੀ ਯਾਰ ਸੌਖਾ ਕੰਮ ਆ, ਛੇਤੀ ਕਰ ਲਓ, ਕਿਉਂਕਿ ਸਮਾਂ ਬਹੁਤ ਥੋੜਾ ਹੁੰਦਾ, ਉਦੋਂ ਬਾਅਦ ਕਣਕ ਦੀ ਬਿਜਾਈ ਦੇ ਕਰਨੀ ਹੁੰਦੀ ਹੈ ਕਿਸਾਨ ਵੀਰਾਂ ਨੇ।
ਬਿਲਕੁਲ ਚੌਹਾਨ ਸਾਹਿਬ।
ਸੋ ਸਰਕਾਰੀ ਉਪਰਾਲੇ ਕੀ ਕੀਤੇ ਜਾ ਰਹੀ ਹੈ ਕਿ ਪਰਾਲੀ ਦੀ ਅੱਗ ਨੂੰ ਘਟਾਇਆ ਜਾ ਸਕੇ?
ਚੌਹਾਨ ਸਾਹਿਬ, ਕਿਉਂਕਿ ਸਰਕਾਰ ਦਾ ਕਾਫੀ ਇਸ ਵਿਸ਼ੇ ਤੇ ਜ਼ੋਰ ਦਿੱਤਾ ਜਾ ਰਿਹਾ, ਕਿਉਂਕਿ ਪਰਾਲੀ ਨੂੰ ਹਰ ਸਾਲ ਕਾਫੀ ਮਾਤਰਾ, ਵੱਡੀ ਮਾਤਰਾ ਵਿੱਚ ਅੱਗ ਲੱਗ ਰਹੀ ਆ।
ਹੂੰ ਹੂੰ
ਸੋ ਪਿਛਲੇ 6 ਸਾਲ ਤੋਂ, 2018 ਤੋਂ ਲੈ ਕੇ ਹੁਣ ਤੱਕ ਜਿਹੜੀ ਸਰਕਾਰ ਵੱਲੋਂ CRM scheme, crop residue management scheme ਜਿਹੜੀ ਲਾਗੂ ਕੀਤੀ ਹੋਈ ਆ, ਔਰ ਉਹਦੇ ਚ ਲਗਭਗ 1,48,000 ਮਸ਼ੀਨਾਂ ਜਿਹੜੀਆਂ ਅਸੀਂ ਉਪਦਾਨ ਤੇ ਕਿਸਾਨਾਂ ਨੂੰ ਦੇ ਚੁੱਕੇ ਹਾਂ, ਜਿਹਦਾ ਸਾਨੂੰ ਫਰਕ ਵੀ ਦੇਖਣ ਨੂੰ ਮਿਲਿਆ।
ਜੀ। ਹੂੰ
ਔਰ ਪਿਛਲੇ ਸਾਲਾਂ 'ਚ ਜੇ ਅਸੀਂ 2023 ਚ ਵੇਖੀਏ ਤਾਂ 36,663 ਜਿਹੜੇ ਅੱਗ ਲੱਗਣ ਦੀਆਂ ਘਟਨਾਵਾਂ ਸੀ, ਜਿਹੜੀਆਂ 2024 ਚ ਘਟ ਕੇ ਸਿਰਫ 10,909 ਰਹਿ ਗਈਆਂ। ਕਹਿ ਲਓ ਵੀ ਲਗਭਗ 70% ਜਿਹੜੀਆਂ ਘਟਨਾਵਾਂ ਦਾ ਫਰਕ ਪੈ ਗਿਆ। ਸੋ ਇਸ ਸਾਲ ਵੀ ਸਾਡੀ ਪ੍ਰਪੋਜ਼ਲ ਆ, ਖੇਤੀਬਾੜੀ ਵਿਭਾਗ ਵੱਲੋਂ ਇਸ ਸਾਲ ਵੀ 500 ਕਰੋੜ ਦੀ ਜਿਹੜੀ ਐਕਸ਼ਨ ਪਲਾਨ ਆ ਗਵਰਨਮੈਂਟ ਆਫ ਇੰਡੀਆ ਨੂੰ ਸਬਮਿਟ ਕਰ ਦਿੱਤੀ ਆ, ਔਰ ਬਹੁਤ ਉਮੀਦ ਆ ਵੀ ਇਸ ਮਹੀਨੇ 'ਚ ਸਾਡੇ ਕੋਲੇ ਪੈਸਾ ਆ ਜਾਊਗਾ ਔਰ ਅਸੀਂ ਕਿਸਾਨਾਂ ਨੂੰ ਇਸ ਸਾਲ ਵੀ ਜਿਹੜੀਆਂ ਮਸ਼ੀਨਾਂ ਉਪਦਾਨ ਤੇ ਮੁਹੱਈਆ ਕਰਵਾਵਾਂਗੇ।
ਹੂੰ
ਇਸ ਤੋਂ ਇਲਾਵਾ ਸਾਡੇ ਵਿਭਾਗ ਵੱਲੋਂ ਪਿੰਡ ਪੱਧਰ ਦੇ, ਬਲਾਕ ਪੱਧਰ ਦੇ, ਜ਼ਿਲ੍ਹਾ ਪੱਧਰ ਦੇ ਕੈਂਪਾਂ 'ਚ ਇਹ ਵੀ ਪ੍ਰਚਾਰ ਕੀਤਾ ਜਾਂਦਾ ਕਿ ਜਿਹੜੀਆਂ ਉਹ ਵੈਰਾਈਟੀਆਂ ਝੋਨੇ ਦੀਆਂ ਲਾਓ ਜਿਹਦਾ ਜਿਹੜਾ ਸਮਾਂ ਘੱਟ ਲੈਣ, ਘੱਟ ਪਰਾਲ ਉਹਦਾ ਹੋਵੇ। ਇਸ ਤੋਂ ਇਲਾਵਾ ਜਿਵੇਂ ਆਪਾਂ ਗੱਲ ਕਰੀਏ ਵੀ ਹਾਈਬ੍ਰਿਡ ਕਿਸਮਾਂ ਸੀ ਜਿਹੜੀਆਂ ਝੋਨੇ ਦੀਆਂ, ਉਹ ਸਰਕਾਰ ਨੇ ਬਿਲਕੁਲ ਪਾਬੰਦੀ ਲਾ ਦਿੱਤੀ ਆ, ਕਿਉਂਕਿ ਉਹਦੇ ਨਾਲ ਪਾਣੀ ਦਾ ਸਾਡੇ ਉਹ ਲੰਮਾ ਸਮਾਂ ਲੈਂਦੀਆਂ ਔਰ ਪਰਾਲ ਦਾ ਵੀ ਬਹੁਤ ਜ਼ਿਆਦਾ ਲੋਡ ਹੋ ਜਾਂਦਾ ਸੀ।
ਹੂੰ
ਸੋ ਉਹ ਵੀ ਸਰਕਾਰ ਵੱਲੋਂ ਬੈਨ ਕਰ ਦਿੱਤੀਆਂ ਗਈਆਂ। ਔਰ ਉਦੋਂ ਬਾਅਦ ਇੱਕ ਹੋਰ ਉਪਰਾਲਾ ਜਿਹੜਾ ਕੀਤਾ ਝੋਨੇ ਦੀ ਲਵਾਈ ਦਾ, ਜਿਹੜਾ Punjab Preservation of Subsoil Act 2009 ਆ, ਉਹਦੇ 'ਚ ਜਿਹੜੀਆਂ ਝੋਨਾ ਲਾਉਣ ਦੀਆਂ ਮਿਤੀਆਂ ਥੋੜ੍ਹੀਆਂ ਜਿਹੀਆਂ ਪਹਿਲਾਂ ਕਰ ਦਿੱਤੀਆਂ ਗਈਆਂ।
ਹੂੰ ਹੂੰ
ਉਹਦੇ 'ਚ 3 ਜ਼ੋਨ ਬਣਾਏ ਆ। ਪਹਿਲੇ ਜ਼ੋਨ 'ਚ ਅਸੀਂ 1 ਜੂਨ ਨੂੰ, ਦੂਜੇ ਜ਼ੋਨ 'ਚ 5 ਜੂਨ ਨੂੰ ਔਰ ਤੀਜੇ ਜ਼ੋਨ 'ਚ 9 ਜੂਨ ਨੂੰ ਜਿਹੜਾ ਅਸੀਂ ਝੋਨੇ ਦੀ ਲਵਾਈ ਕਰ ਸਕਦੇ ਹਾਂ।
ਜਿਹਦੇ ਨਾਲ ਜਦੋਂ ਝੋਨੇ ਦੀ ਵਾਢੀ ਤੋਂ ਬਾਅਦ ਜਿਹੜਾ ਕਣਕ ਲਾਉਣ ਦਾ ਸਮਾਂ, ਉਹਦੇ ਵਿੱਚ ਕਾਫੀ ਵੱਧ ਆਪਾਂ ਨੂੰ ਜਿਹੜਾ ਸਮਾਂ ਮਿਲ ਜੂਗਾ ਤੇ ਜਿਹੜੀ ਪਰਾਲੀ ਨੂੰ ਮੈਨੇਜ ਕਰਨ ਦਾ, ਸੰਭਾਲਣ ਦਾ ਜਿਹੜਾ ਉਹਨਾਂ ਨੂੰ ਕਿਸਾਨਾਂ ਨੂੰ ਕਾਫੀ ਸਮਾਂ ਮਿਲ ਸਕਦਾ।
ਪਰਾਲੀ ਸੰਭਾਲਣ ਦੀ ਜੇ ਆਪਣਾ ਇੰਜੀਨੀਅਰ ਸਾਹਿਬ ਤੁਸੀਂ ਗੱਲ ਕੀਤੀ ਆ, ਤੇ ਅਸੀਂ ਸਾਡੇ ਜ਼ਿਮੀਂਦਾਰ ਲੋਕ ਜਿਹੜੇ ਆ ਨਾ, ਇਹ ਤੁਸੀਂ ਦੱਸਿਆ ਵੀ ਜਿਵੇਂ ਘੱਟ ਮਸ਼ੀਨੀਕਰਨ ਹੋ ਰਿਹਾ ਕਿਉਂਕਿ ਮਹਿੰਗੀ ਵੀ ਆ ਮਸ਼ੀਨਰੀ, ਤੇ ਪਰਾਲੀ ਸੰਭਾਲਣ ਦੀਆਂ ਵੀ ਮਸ਼ੀਨਾਂ ਆ ਗਈਆਂ,
ਹੂੰ
ਬਿਲਕੁਲ।
ਹੈ ਨਾ। ਇੱਕ ਤੇ ਅਸੀਂ ਇਹਨੂੰ ਵਰਤੋਂ 'ਚ ਲਿਆਉਂਦੇ ਹਾਂ, ਵਰਤੋਂ ਲਿਆਉਣ ਤੋਂ ਬਾਅਦ ਵੀ ਇਹ ਬਚ ਜਾਂਦੀ ਆ,
ਹੂੰ
ਬਿਲਕੁਲ
ਹੂੰ
ਤੇ ਇਹਨੂੰ ਮਤਲਬ ਸੰਭਾਲਣ ਦੇ ਵਿੱਚ ਜੇ ਅਸੀਂ ਮਸ਼ੀਨ ਖਰੀਦਣੀ ਹੋਵੇ ਸਾਨੂੰ ਇਹਦਾ ਕੀ ਲਾਭ ਮਿਲਦਾ?
ਬਿਲਕੁਲ ਜੀ। ਮਿੱਠਾ ਸਿੰਘ ਜੀ, ਤੁਸੀਂ ਗੱਲ ਕੀਤੀ ਹੈ ਵੀ ਪਰਾਲੀ ਸੰਭਾਲਣ ਦੀ।
ਸੰਭਾਲਣ ਦੀ ਜੀ।
ਜੇ ਆਪਾਂ ਪਹਿਲਾਂ ਗੱਲ ਕਰੀਏ ਤਾਂ ਦੋ ਤਰੀਕੇ ਨਾਲ ਅਸੀਂ ਇਹਨੂੰ ਸੰਭਾਲਦੇ ਹਾਂ।
ਹਾਂ
ਇੱਕ ਤਾਂ ਇਨਸੀਟੂ ਔਰ ਐਕਸੀਟੂ, ਕਿਉਂਕਿ ਸਾਡੀਆਂ ਟੈਕਨੀਕਲ ਟਰਮ ਆ। ਇਨਸੀਟੂ ਮਤਲਬ ਖੇਤ ਦੇ ਵਿੱਚ ਅਸੀਂ ਸੰਭਾਲਣੀ ਆ, ਐਕਸੀਟੂ ਖੇਤ ਤੋਂ ਬਾਹਰ ਜਾ ਕੇ ਜਿਹੜੀ ਪਰਾਲੀ ਨੂੰ ਸੰਭਾਲਣਾ।
ਜੀ।
ਇਸ ਸੰਬੰਧੀ ਜਿਹੜਾ ਖੇਤੀਬਾੜੀ ਵਿਭਾਗ ਵੱਲੋਂ ਇਸ ਸਾਲ ਵੀ ਜਿਹੜੀਆਂ ਉਪਦਾਨ ਤੇ ਮਸ਼ੀਨਾਂ ਦੇਣ ਲਈ ਵੱਖ-ਵੱਖ ਅਖਬਾਰਾਂ 'ਚ ਇਸ਼ਤਿਹਾਰ ਦਿੱਤਾ ਗਿਆ, ਔਰ ਜਿਹੜਾ ਵੀ ਕਿਸਾਨ ਇਸ ਸਕੀਮ ਅਧੀਨ ਉਪਦਾਨ ਦਾ ਜਿਹੜਾ ਮਸ਼ੀਨਰੀ ਖਰੀਦ ਕਰਨ ਤੇ ਉਪਦਾਨ ਦਾ ਲਾਭ ਲੈਣਾ ਚਾਹੁੰਦਾ, ਉਹ 12 ਮਈ 2025 ਤੱਕ ਜਿਹੜੀ ਸਾਡੇ ਵਿਭਾਗ ਦਾ ਪੋਰਟਲ ਆ agrimachinerypb.com, ਉਹਦੇ ਤੇ ਆਨਲਾਈਨ ਦਰਖਾਸਤ ਜਿਹੜੀ ਜਮ੍ਹਾਂ ਕਰਵਾ ਸਕਦਾ। ਇਸ ਸਕੀਮ ਅਧੀਨ ਅਸੀਂ ਤਿੰਨ ਤਰੀਕੇ ਨਾਲ ਜਿਹੜੀ ਸਬਸਿਡੀ ਕਿਸਾਨਾਂ ਨੂੰ ਦਿੰਦੇ ਆ।
ਹੂੰ
ਸਾਰਿਆਂ ਤੋਂ ਪਹਿਲਾਂ ਵਿਅਕਤੀਗਤ ਕਿਸਾਨ, ਜੇ ਕੋਈ ਨਿੱਜੀ ਤੌਰ ਤੇ ਜਿਹੜੀ ਕਿਸਾਨ ਮਸ਼ੀਨ ਲੈਣੀ ਚਾਹੁੰਦਾ, ਉਹਨੂੰ ਅਸੀਂ 50% ਸਬਸਿਡੀ ਦਿੰਦੇ ਆ। ਜੇ ਕੋਈ ਕਿਸਾਨ ਕਸਟਮ ਹਾਇਰਿੰਗ ਸੈਂਟਰ ਖੋਲ੍ਹਣਾ ਚਾਹੁੰਦਾ, ਉਹ ਕਿਸਾਨ ਵੀ ਖੋਲ੍ਹ ਸਕਦਾ, ਉਹ ਸਹਿਕਾਰੀ ਸਭਾ ਵੀ ਖੋਲ੍ਹ ਸਕਦੀ ਆ, ਉਹ ਪਿੰਡ ਦੀ ਪੰਚਾਇਤ ਵੀ ਖੋਲ੍ਹ ਸਕਦੀ ਆ, ਜਾਂ ਫਿਰ ਜਿਹੜੇ FPO ਜਿਹੜੇ ਕੰਮ ਕਰਦੇ ਉਹ ਵੀ ਇਹ ਕਸਟਮ ਹਾਇਰਿੰਗ ਸੈਂਟਰ ਜਿਹੜਾ ਖੋਲ੍ਹ ਸਕਦੀ। ਉਸ ਅਧੀਨ ਜੇ ਕੋਈ ਕਿਸਾਨ ਮਸ਼ੀਨਰੀ ਖਰੀਦਦਾ ਤਾਂ ਉਹਨੂੰ ਅਸੀਂ 80% ਦੇ ਦਰ ਨਾਲ ਜਿਹੜੀ ਸਬਸਿਡੀ ਮੁਹੱਈਆ ਕਰਵਾਉਂਦੇ ਹਾਂ।
ਫਿਰ ਤੇ ਕੋਈ ਖਰਚਾ ਰਹਿ ਹੀ ਨਹੀਂ ਗਿਆ ਚੌਹਾਨ ਸਾਹਿਬ, 80% ਹੀ ਬਹੁਤ ਹੁੰਦਾ ਆ, ਹੈ ਨਾ।
ਹਾਂ ਬਿਲਕੁਲ ਜੀ, ਬਿਲਕੁਲ। 80 ਬਹੁਤ ਜ਼ਿਆਦਾ ਜੀ, 100 ਚੋਂ 80 ਰੁਪਏ ਦੇਣੇ ਆ।
ਰੁਪਈਏ ਚੋਂ 80 ਪੈਸੇ ਤੇ ਇਹਨਾਂ ਨੇ ਦੇ ਦੇਣੇ ਆ ਸਾਡੇ।
ਇਸ ਤੋਂ ਇਲਾਵਾ ਇੱਕ ਇਹਦੇ ਚ ਪਿਛਲੇ ਸਾਲ ਤੋਂ ਅਸੀਂ ਨਵਾਂ ਕੰਪੋਨੈਂਟ ਜਮ੍ਹਾਂ ਕੀਤਾ, ਪੈਡੀ ਸਪਲਾਈ ਚੇਨ, ਕਿਉਂਕਿ ਬਹੁਤ ਸਾਰੇ ਕਿਸਾਨਾਂ ਦੀ ਇਹ ਮੰਗ ਸੀ ਵੀ ਸਾਨੂੰ ਵੱਡੇ ਬੇਲਰ ਤੇ ਵੱਡੇ ਟਰੈਕਟਰ ਵੀ ਸਬਸਿਡੀ ਤੇ ਮੁਹੱਈਆ ਕਰਵਾਏ ਜਾਣ।
ਅੱਛਾ ਜੀ। ਹਾਂ ਹਾਂ
ਸੋ ਉਹ ਵੀ ਪੈਡੀ ਸਪਲਾਈ ਚੇਨ ਦੀਆਂ ਵੀ ਦਰਖਾਸਤਾਂ ਅਸੀਂ ਲੈ ਰਹੇ ਹਾਂ। ਉਹਦੇ ਚ ਕੀ ਆ, ਇੱਕ 1 ਕਰੋੜ ਦਾ ਪ੍ਰੋਜੈਕਟ ਆ, ਉਹਦੇ ਚ 3 ਮੀਟ੍ਰਿਕ ਟਨ ਦੀ ਜਿਹੜੀ ਕਪੈਸਿਟੀ ਦਾ ਪ੍ਰੋਜੈਕਟ ਆ। ਇੱਕ ਹੈਗਾ 4.5 ਮੀਟ੍ਰਿਕ ਟਨ ਦਾ ਪ੍ਰੋਜੈਕਟ, ਉਹ ਹੈਗਾ 1.5 ਕਰੋੜ ਦਾ ਪ੍ਰੋਜੈਕਟ। ਇਹਦੇ ਤੇ ਅਸੀਂ 65% ਦੇ ਦਰ ਨਾਲ ਜਿਹੜੀ ਸਬਸਿਡੀ ਮੁਹੱਈਆ ਕਰਵਾਉਂਦੇ ਆ। ਕੋਈ ਵੱਡੇ ਬੇਲਰ ਜਿਵੇਂ 200 ਤੋਂ ਲੈ ਕੇ 300 ਕਿਲੋ ਦੀ ਬੇਲ ਬਣਾਉਂਦੇ ਆ, ਜਾਂ ਜਿਹੜਾ 75 ਹਾਰਸ ਪਾਵਰ ਤੋਂ ਉੱਤੇ ਦੇ ਟਰੈਕਟਰ ਆ, ਜਾਂ ਜਿਵੇਂ 4.5 ਮੀਟ੍ਰਿਕ ਟਨ ਵਾਲਾ, ਉਹਦੇ 'ਚ ਅਸੀਂ ਜਿਹੜਾ ਬੇਲ ਬਣਦੀ 200 ਤੋਂ ਲੈ ਕੇ 500 ਕਿਲੋ ਦੀ ਬੇਲ ਬਣਾਉਂਦਾ, ਔਰ 90 ਤੋਂ ਲੈ ਕੇ 110 ਹਾਰਸ ਪਾਵਰ ਤੱਕ ਦਾ ਜਿਹੜਾ ਟਰੈਕਟਰ ਮੁਹੱਈਆ ਕਰਵਾ ਰਹੇ ਆ।
ਅੱਛਾ
ਔਰ ਉਸ ਦੇ ਨਾਲ ਹੀ 8-10 ਮਸ਼ੀਨਾਂ ਜਿਹੜੀਆਂ ਇਸ ਕੰਮ 'ਚ ਸਹਾਈ ਹੁੰਦੀਆਂ, ਉਹ ਵੀ ਇਸ ਸਬਸਿਡੀ ਤੇ ਅਸੀਂ ਦੇ ਰਹੇ ਹਾਂ।
ਜੀ।
ਦੇਖੋ ਜੀ, ਮਹਿਕਮਾ ਬਹੁਤ ਵੱਡੇ ਪੱਧਰ ਤੇ, ਕਹਿਣ ਦਾ ਭਾਵ ਜੰਗੀ ਪੱਧਰ ਤੇ ਵੀ ਇਹ ਪਰਾਲੀ ਨੂੰ ਅੱਗ ਨਾ ਲੱਗੇ, ਮਸ਼ੀਨਾਂ ਅਵੇਲੇਬਲ।
ਅੰਦਾਜ਼ ਤੇ ਹੁਣ ਲੈਣ ਲਈ ਆਪ ਕਰਨਾ ਪੈਣਾ ਨਾ ਕੋਈ, ਆਪ ਕਰਨੇ ਪੈਣੇ।
ਬਿਲਕੁਲ ਬਿਲਕੁਲ, ਸਾਨੂੰ ਐਫਰਟ ਆਪ ਕਰਨੇ ਪੈਣੇ ਆ। ਅੱਛਾ ਇੰਜੀਨੀਅਰ ਸਾਹਿਬ, ਗੱਲ ਇਹ ਆ ਵੀ ਦੇਖੋ, ਤੁਸੀਂ ਕਿਹਾ ਵੀ ਨਿੱਜੀ ਤੌਰ ਤੇ ਕਿਸਾਨ ਵੀਰ ਹੈ ਨਾ ਜਿਹੜੇ, ਉਹ ਇਹ ਗਰੁੱਪ ਵੀ ਬਣਾ ਸਕਦੇ ਆ ਇਕੱਠੇ ਹੋ ਕੇ ਤੇ ਇਕੱਲਾ ਇਕੱਲਾ ਵੀ ਲੈ ਸਕਦਾ ਆ, ਸਹਿਕਾਰੀ ਸਭਾਵਾਂ, ਪੰਚਾਇਤਾਂ ਵੀ ਲੈ ਸਕਦੀਆਂ।
ਬਿਲਕੁਲ।
ਕੋਈ ਹੋਰ ਅਦਾਰੇ ਜਿਹੜੇ ਸਾਡੇ ਸਰਕਾਰ ਦੇ ਨੇ, ਕੀ ਉਹ ਵੀ ਇਹਦਾ ਲਾਭ ਲੈ ਸਕਦੇ ਆ?
ਝੰਨ
CHC custom hiring centre ਬਣਾ ਸਕਦੇ ਆ?
ਸਾਹਿਬ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਵੀ ਕੁਝ ਪੰਚਾਇਤਾਂ ਜਿਹੜੀਆਂ ਜਾਂ ਸਹਿਕਾਰੀ ਸਭਾਵਾਂ ਹੈਗੀਆਂ ਜਾਂ ਫਾਰਮ ਪ੍ਰੋਡਿਊਸਰ ਆਰਗੇਨਾਈਜੇਸ਼ਨ ਹੈਗੀਆਂ, ਉਹ ਇਸ ਸਕੀਮ ਦਾ ਜਿਹੜਾ ਕਸਟਮ ਹਾਇਰਿੰਗ ਸੈਂਟਰ ਖੋਲ੍ਹ ਕੇ ਲਾਭ ਉਠਾ ਸਕਦੀਆਂ।
ਜੀ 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 ਹੂੰ
ਤੇ ਇਸ ਤੋਂ ਇਲਾਵਾ ਜੇ ਕੋਈ ਕਿਸਾਨ ਇਕੱਲੇ ਦੇ ਤੌਰ ਤੇ ਵੀ ਜਿਹੜਾ ਆਪਣਾ ਕਸਟਮ ਹਾਇਰਿੰਗ ਸੈਂਟਰ ਚਲਾਉਣਾ ਚਾਹੁੰਦਾ, ਉਹਦੇ ਵਾਸਤੇ ਕੁਝ ਹੋਰ ਸ਼ਰਤਾਂ, ਉਹ ਆਪਾਂ ਬਾਅਦ ਵਿੱਚ ਗੱਲ ਕਰਾਂਗੇ।
ਹੂੰ ਜੀ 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 ਜੀ।
ਹਾਂ,
ਅੱਛਾ, ਆਪਣਾ ਇੰਜੀਨੀਅਰ ਸਾਹਿਬ, ਇੱਕ ਗੱਲ ਪੁੱਛਣੀ ਰਹਿ ਗਈ। ਮਸ਼ੀਨਰੀ ਜਿਹੜੀ ਆ, ਇੱਕ ਤੇ ਹੁੰਦੀ ਆ ਨਾ, ਕੀ ਆਂਦੇ ਹੁੰਦੀ ਉਹਨੂੰ, ਬ੍ਰਾਂਡਡ ਹੈ ਨਾ, ਇਹ ਬ੍ਰਾਂਡ ਆ ਜੀ, ਬਹੁਤ ਵੱਡਾ ਬ੍ਰਾਂਡ ਆ,
ਬਿਲਕੁਲ ਬਿਲਕੁਲ
ਹਾਂ ਹਾਂ ਹਾਂ।
ਵਿਕਦੀ ਆ, ਹੈ ਨਾ, ਅੱਛੀ ਆ। ਇੱਕ ਦੇਖਿਆ ਗਿਆ ਵੀ ਦੇਸੀ ਵੀ ਬਣਦੀਆਂ ਚੀਜ਼ਾਂ।
ਹੂੰ
ਇਹ ਜਿਹੜੀ ਤੁਸੀਂ ਸਬਸਿਡੀ ਦਿੰਦੇ ਆ, ਇਹ ਅਸੀਂ ਮਸ਼ੀਨਰੀ ਜਿੱਥੋਂ ਮਰਜ਼ੀ ਲੈ ਲਈਏ ਜਾਂ ਕੋਈ ਖਾਸ ਅਦਾਰੇ ਨੇ ਵੀ ਸਾਨੂੰ ਉੱਥੋਂ ਹੀ ਲੈਣੀ ਪਏਗੀ? ਤੇ ਉਹ ਸਬਸਿਡੀ ਲਈ ਕੁਝ ਹੋਰ ਸ਼ਰਤਾਂ ਕਿਹੜੀਆਂ-ਕਿਹੜੀਆਂ ਨੇ ਵੀ ਅਸੀਂ ਪੂਰੀਆਂ ਕਰ ਸਕਦੇ ਹੋਈਏ?
ਹੂੰ
ਬਿਲਕੁਲ। ਮਿੱਠਾ ਸਿੰਘ ਜੀ, ਬਹੁਤ ਵਧੀਆ ਸਵਾਲ ਪੁੱਛਿਆ। ਆਮ ਕਿਸਾਨ ਇਹ ਪੁੱਛਦੇ ਆ ਵੀ ਅਸੀਂ ਮਸ਼ੀਨ ਕਿੱਥੋਂ ਲਈਏ।
ਜੀ।
ਸੋ ਇਹਦੇ ਵਿੱਚ ਮੈਂ ਦੱਸਣਾ ਚਾਹੂੰਗਾ, PAU ਵੱਲੋਂ ਕੁਛ ਜਿਹੜੇ ਮੈਨੂਫੈਕਚਰ ਨਿਰਮਾਤਾ ਜਿਹੜੇ ਆ ਉਹ ਇੰਪੈਨਲ ਕੀਤੇ ਜਾਂਦੇ, ਉਹਨਾਂ ਦੀਆਂ ਮਸ਼ੀਨਾਂ ਵੱਖ-ਵੱਖ ਜਿਹੜੇ ਟੈਸਟਿੰਗ ਸੈਂਟਰ ਉੱਥੋਂ ਟੈਸਟ ਹੋਈਆਂ ਹੁੰਦੀਆਂ।
ਹਾਂ
ਉਸ ਟੈਸਟ ਦੀ ਰਿਪੋਰਟ ਦੇ ਆਧਾਰ ਤੇ ਜਿਹੜਾ PAU ਉਹਨੂੰ ਇੰਪੈਨਲ ਕਰਦਾ,
ਹਾਂ,
ਹੂੰ।
ਉਹ ਜਿਹੜੀਆਂ ਮਸ਼ੀਨਾਂ PAU empanel ਕਰਦਾ ਉਹ ਹੀ ਇਸ ਸਕੀਮ 'ਚ ਮੌਜੂਦ ਹੁੰਦੀਆਂ। ਉਹਨਾਂ ਜਿਹੜੇ ਨਿਰਮਾਤਾਵਾਂ ਤੋਂ ਹੀ ਮਸ਼ੀਨਾਂ ਜਿਹੜੀਆਂ ਇਹ ਕਿਸਾਨ ਖਰੀਦ ਸਕਦੇ ਆ। ਅਦਰਵਾਇਜ਼ ਮੈਨੂਫੈਕਚਰ ਚਾਹੇ ਨਿਰਮਾਤਾ ਹੋਰ ਵੀ ਬਹੁਤ ਬੈਠੇ ਆ, ਪਰ ਉਹ ਕਿਉਂਕਿ ਕੁਆਲਿਟੀ ਦਾ ਜ਼ਰੂਰੀ, ਇਹਦੇ 'ਚ ਕੁਆਲਿਟੀ ਦੇਣੀ ਬਹੁਤ ਜ਼ਰੂਰੀ ਆ।
ਵੀ ਤੁਸੀਂ ਸਰਟੀਫਿਕੇਟ ਜਿਹੜੇ ਦਿੱਤੇ ਆ ਉਹਨਾਂ ਨੂੰ ਦਿੱਤੇ ਹੋਏ ਆ ਵੀ ਇਹਨਾਂ ਦੀ ਜਿਹੜੀ ਮਸ਼ੀਨਰੀ ਆ ਇਹ ਲਾਗੂ ਹੁੰਦੀ ਆ ਉਹਦੇ ਤੇ।
ਬਿਲਕੁਲ ਜੀ, ਉਹਨਾਂ ਦੀ ਲਿਸਟ ਬਕਾਇਦਾ ਜਿਹੜਾ ਸਾਡਾ ਵਿਭਾਗ ਦਾ ਪੋਰਟਲ ਆ ਉਹਦੇ ਤੇ ਉਪਲਬਧ ਆ। ਜੇ ਕੋਈ ਵੀ ਕਿਸਾਨ ਭਰਾ ਜੇ ਖਰੀਦਣ ਤੋਂ ਪਹਿਲਾਂ ਉਹ ਲਿਸਟ ਵੇਖਣੀ ਚਾਹੁੰਦਾ ਵੀ ਕਿੱਥੋਂ ਮੈਂ ਲੈਣੀ ਆ, ਉਹ ਜਿਹੜੇ ਪੋਰਟਲ ਤੇ ਜਾ ਕੇ ਉਹ ਲਿਸਟ ਵੇਖ ਸਕਦਾ।
ਹਾਂ, ਦੇਖ ਲਓ ਵੀ, ਬਿਲਕੁਲ ਦੇਖੋ।
ਦੇਖੋ, ਬਿੱਲ ਵੀ ਲੈਣਾ ਪਊ ਜੀ ਉੱਥੇ ਜਾ ਕੇ, ਉਹ ਬਿੱਲ ਉਹੀ ਦਊਗਾ ਜਿਹਨੇ ਰਜਿਸਟਰ ਕਰਵਾਇਆ ਹੋਊ ਪਹਿਲਾਂ, ਹਨਾ?
ਅੱਛਾ, ਇਹ ਖੇਤੀ ਮਸ਼ੀਨਰੀ ਮਤਲਬ ਇੱਦਾਂ ਖੋਲ੍ਹਣ ਲਈ ਆ ਜਿਹੜੇ ਤੁਸੀਂ ਹਾਇਰਿੰਗ ਸੈਂਟਰ ਖੋਲ੍ਹਣ ਲਈ, ਇਹਨਾਂ ਲਈ ਸਾਡੇ ਕੋਲ ਜ਼ਮੀਨ ਵੀ ਹੋਣੀ ਚਾਹੀਦੀ ਆ ਕਿ ਅਸੀਂ ਉੱਦਾਂ ਵੀ ਮਤਲਬ ਜਿੱਦਾਂ ਕਿਰਾਏ 'ਤੇ ਦੇਣ ਲਈ ਮਸ਼ੀਨਰੀ ਦੇਣੀ ਆ ਤੇ ਅਸੀਂ ਕੋਈ ਇੱਦਾਂ ਦਾ ਸੈਂਟਰ ਖੋਲ੍ਹ ਸਕਦੇ
ਹੂੰ
ਹਾਂ ਮਿੱਠਾ ਸਿੰਘ ਜੀ, ਬਿਲਕੁਲ ਬਹੁਤ ਵਧੀਆ ਤੁਸੀਂ ਜਿਹੜਾ ਸਵਾਲ ਪੁੱਛਿਆ, ਕਿਉਂਕਿ ਅਸੀਂ ਗੱਲ ਕਰਦੇ ਹਾਂ ਪੰਚਾਇਤ ਵੀ ਲੈ ਸਕਦੀ ਆ, ਸਹਿਕਾਰੀ ਸਭਾ ਵੀ ਲੈ ਸਕਦੀ ਆ, ਜਾਂ ਕੋਈ FPO ਵੀ ਲੈ ਸਕਦਾ।
ਹੂੰ
ਹਾਂ?
ਪਰ ਜੇ ਆਪਾਂ ਗੱਲ ਕਰਾਂਗੇ ਇਕੱਲਾ ਕਿਸਾਨ, ਵੀ ਇੱਕ ਇਕੱਲਾ ਕਿਸਾਨ ਕੀ ਇਹ ਕਸਟਮ ਹਾਇਰਿੰਗ ਸੈਂਟਰ ਖੋਲ੍ਹ ਸਕਦਾ, ਉਹਦੇ 'ਚ ਉਸ ਕਿਸਾਨ ਵਾਸਤੇ ਇੱਕ ਕੰਡੀਸ਼ਨ ਆ ਵੀ ਉਹ ਖੇਤੀ ਨਾਲ ਸੰਬੰਧਿਤ ਕੋਈ ਧੰਦਾ ਪਹਿਲਾਂ ਕਰਦਾ ਹੋਵੇ, ਜਿਹਦੇ 'ਚ ਉਹਦੀ ਜਿਹੜੀ ਸਾਲਾਨਾ ਟਰਨਓਵਰ ਆ ਘੱਟ ਤੋਂ ਘੱਟ 15 ਲੱਖ ਦੀ ਹੋਣੀ ਚਾਹੀਦੀ ਆ।
ਹਾਂ ਹਾਂ ਹਾਂ, ਅੱਛਾ ਅੱਛਾ ਅੱਛਾ, ਹਾਂ ਹਾਂ ਹਾਂ,
ਉਹ ਬੰਦਾ ਇਸ ਸਕੀਮ 'ਚ CSC ਦਾ ਜਿਹੜਾ ਲਾਭ ਲੈ ਸਕਦਾ,
ਚਾਹੇ ਉਹ ਖੇਤੀ ਚ ਵਸਤਾਂ ਦਾ ਬਾਇਓ ਪ੍ਰੋਡਕਟ ਕਰਦਾ ਹੋਵੇ, ਖੇਤੀ ਨਾਲ ਸੰਬੰਧਿਤ ਚੀਜ਼ਾਂ।
ਬਿਲਕੁਲ ਬਿਲਕੁਲ ਬਿਲਕੁਲ, ਕੋਈ ਵੀ ਸੰਬੰਧਿਤ ਕਿੱਤਾ ਕਰਦਾ ਹੋਵੇ, ਉਹਦੇ 'ਚ ਉਹਦੀ ਟਰਨਓਵਰ 15 ਲੱਖ ਰੁਪਈਆ ਹੋਣੀ ਚਾਹੀਦੀ ਸਾਲਾਨਾ।
ਹਾਂ
ਇਹ ਤਾਂ ਸੀ ਅਸੀਂ ਜਨਰਲ ਦੇ ਕੇਸ।
ਜੀ ਜੀ,
ਜੇ ਕੋਈ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਕਿਸਾਨ ਇਹਦਾ ਫਾਇਦਾ ਲੈਣਾ ਚਾਹੁੰਦਾ ਤਾਂ ਉਹਦੇ ਵਾਸਤੇ ਜਿਹੜੀ ਟਰਨਓਵਰ ਆ 7.5 ਲੱਖ ਦੀ ਹੈ ਜੀ ਸਾਲਾਨਾ।
ਹਾਂ, ਅੱਛਾ ਅੱਛਾ ਅੱਛਾ,
ਹਾਂ,
ਹੂੰ
ਮਤਲਬ ਅੱਧ ਰਹਿ ਗਿਆ ਉਹਦਾ।
ਬਿਲਕੁਲ ਜੀ, ਬਿਲਕੁਲ
ਕਰ ਸਕਦੇ ਹਾਂ, ਪਰ ਇਹ ਜ਼ਰੂਰੀ ਨਹੀਂ, ਪਰ ਉਹਦੇ ਨਾਲ ਸੰਬੰਧਿਤ, ਖੇਤੀ ਨਾਲ ਸੰਬੰਧਿਤ ਕੋਈ ਨਾ ਕੋਈ ਕਿੱਤਾ ਅਸੀਂ ਜ਼ਰੂਰ ਕਰਦੇ ਹੋਈਏ, ਚਾਹੇ ਮੱਖੀਆਂ ਹੀ ਪਾਲਦੇ ਹੋਈਏ, ਪਰ
ਬਿਲਕੁਲ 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 ਜੀ, ਬਿਲਕੁਲ
ਉਹ ਪਤਾ ਬਿਲਕੁਲ ਜ਼ਰੂਰੀ ਹੈ ਜੀ, ਬਿਲਕੁਲ ਜ਼ਰੂਰੀ ਹੈ।
ਟਰਨਓਵਰ ਜਿਹੜੀ ਆ ਉਹ 15 ਲੱਖ ਦੀ ਹੋਣੀ ਚਾਹੀਦੀ।
ਇੰਜੀਨੀਅਰ ਸਾਹਿਬ, ਗੱਲ ਇਹ ਆ ਵੀ ਕਈ ਵਾਰੀ ਅਸੀਂ ਦੇਖਿਆ CHC ਬਹੁਤ ਸਾਰੇ ਪੰਜਾਬ ਦੇ ਵਿੱਚ ਖੁੱਲੇ ਹੋਏ ਨੇ, ਆਮ ਕਿਸਾਨ ਵੀਰ ਕੀ ਕਰਦੇ, ਉਹਨਾਂ ਕੋਲ ਜਾਣ ਹਿਚਕਚਾਉਂਦੇ ਆ ਵੀ ਯਾਰ ਮੈਂ ਉਹਨਾਂ ਤੋਂ ਕਿਉਂ ਲਵਾਂ, ਮੈਂ ਆਪਣੀ ਲਵਾਂ ਮਸ਼ੀਨਰੀ।
ਬਿਲਕੁਲ ਜੀ,
ਕੋਸ਼ਿਸ਼ ਕਰਦੇ ਆ ਮੈਂ ਆਪਣੀ ਲਵਾਂ।
ਬਿਲਕੁਲ ਬਿਲਕੁਲ ਜੀ।
ਆਮ ਕਿਸਾਨ ਵੀਰਾਂ ਲਈ CHC ਦੀ ਮਹੱਤਤਾ ਕੀ ਆ, ਸਾਡੇ ਕਿਸਾਨ ਵੀਰਾਂ ਨਾਲ ਇਹ ਜ਼ਰੂਰ ਸਾਂਝਾ ਕਰੋ।
ਚੌਹਾਨ ਸਾਹਿਬ, ਜਿਵੇਂ ਤੁਸੀਂ ਆਮ ਕਿਸਾਨਾਂ ਦੀ ਗੱਲ ਕਰ ਰਹੇ ਆ ਤਾਂ ਮਸ਼ੀਨਰੀ ਇੰਨੀ ਕੁ ਮਹਿੰਗੀ ਆ ਵੀ ਹਰੇਕ ਕਿਸਾਨ ਦੇ ਵੱਸ ਦੀ ਗੱਲ ਨਹੀਂ, ਕਿਉਂਕਿ ਲੱਖ ਰੁਪਏ ਤੋਂ ਘੱਟ ਕੋਈ ਵੀ ਜਿਹੜੀ ਛੋਟੀ ਤੋਂ ਛੋਟੀ ਮਸ਼ੀਨ ਨਹੀਂ ਹੈ।
ਹਾਂ, ਹੂੰ ਬਿਲਕੁਲ।
ਨਹੀਂ ਹੈਗੀ, ਨਹੀਂ ਹੈਗੀ।
ਠੀਕ ਹੈ ਜੀ।
ਹੂੰ
ਸੋ ਛੋਟੇ ਕਿਸਾਨਾਂ ਵਾਸਤੇ ਇਹ ਆ ਵੀ ਪੰਜਾਬ ਸਰਕਾਰ ਵੱਲੋਂ ਜਿਹੜੇ ਕਸਟਮ ਹਾਇਰਿੰਗ ਦੇ ਕਿਰਾਏ ਦੇ ਰੇਟ ਆ ਉਹ ਨਿਰਧਾਰਤ ਕੀਤੇ ਹੋਏ ਆ। ਛੋਟੇ ਕਿਸਾਨ ਆਪਦੇ ਪਿੰਡ ਚੋਂ ਜਾਂ ਕਿਸੇ ਵੀ ਨਾਲ ਲੱਗਦੇ ਪਿੰਡ ਚੋਂ, ਪੰਚਾਇਤ ਤੋਂ, ਸਹਿਕਾਰੀ ਸਭਾ ਤੋਂ ਜਾਂ ਕੋਈ ਹੋਰ ਗਰੁੱਪ ਜਿਹੜਾ ਇਹ ਕਸਟਮ ਹੈਂਡਲ ਚਲਾ ਰਿਹਾ, ਬਿਲਕੁਲ ਉੱਥੋਂ ਬੜੇ ਨੋਮੀਨਲ ਕਿਰਾਏ ਨਾਲ ਜਿਹੜੀ ਉਹ ਮਸ਼ੀਨ ਕਿਰਾਏ ਤੇ ਲੈ ਕੇ ਵਰਤ ਸਕਦਾ ਤੇ ਜਿਹੜਾ ਕਾਫੀ ਜਿਹੜਾ ਆਪਦਾ ਜਿਹੜਾ ਖਰਚਾ ਜਿਹੜਾ ਉਹਨੇ ਮਸ਼ੀਨਾਂ ਤੇ ਕਰਨਾ ਉਹਦੇ ਤੋਂ ਉਹ ਬਚਾ ਕਰ ਸਕਦਾ।
FPO ਵਾਲਿਆਂ ਤੋਂ ਲੈ ਲਓ ਜੀ।
ਗੱਲ ਇਹ ਆ ਮਿੱਠਾ ਸਿੰਘ ਜੀ, ਦੇਖੋ ਪੰਜਾਬ ਬਹੁਤ ਵੱਡਾ ਆ, ਇਹ ਤਾਂ ਫਿਰ ਬਹੁਤ ਜ਼ਿਆਦਾ ਬੰਦੇ ਅਪਲਾਈ ਕਰ ਦੇਣਗੇ। ਆਪਾਂ ਇਹ ਵੀ ਪੁੱਛ ਲਈਏ ਸਭ ਨੂੰ ਮਿਲ ਜੂ?
ਹਾਂ ਹਾਂ, ਵੀ ਮਤਲਬ ਲੋੜ ਤੋਂ
ਇੰਜੀਨੀਅਰ ਸਾਹਿਬ, ਤੁਸੀਂ ਇਹ ਦੱਸੋ ਵੀ ਕਿੱਦਾਂ ਫਿਰ ਇਹ ਸਭ ਨੂੰ ਕਿਵੇਂ ਅਵੇਲੇਬਲ ਕਰਵਾਵਾਂਗੇ ਆਪਾਂ?
ਚੌਹਾਨ ਸਾਹਿਬ, ਬਿਲਕੁਲ, ਕਿਉਂਕਿ ਦਰਖਾਸਤਾਂ ਅਸੀਂ ਓਪਨ ਲੈਂਦੇ ਹਾਂ, ਹਰੇਕ ਬੰਦਾ ਮਤਲਬ ਅਪਲਾਈ ਕਰ ਸਕਦਾ, ਓਪਨ ਹੈ।
ਹਾਂ ਬਿਲਕੁਲ।
ਸੋ ਜੋ ਸਾਡੇ ਵਿਭਾਗ ਦੀ ਪਲਾਨ ਮੁਤਾਬਕ ਜਿੰਨੇ ਫੰਡ ਸਾਨੂੰ ਭਾਰਤ ਸਰਕਾਰ ਵੱਲੋਂ ਮਿਲਣਗੇ, ਕਿਉਂਕਿ ਪਹਿਲਾਂ ਇਹ ਕਿਸੇ ਟਾਈਮ ਜਿਹੜਾ 100% ਜਿਹੜਾ ਪੈਸਾ ਭਾਰਤ ਸਰਕਾਰ ਵੱਲੋਂ ਦਿੱਤਾ ਜਾਂਦਾ ਸੀ, ਪਰ ਪਿਛਲੇ ਕੁਝ ਸਾਲਾਂ ਤੋਂ 60% ਹਿੱਸਾ ਭਾਰਤ ਸਰਕਾਰ ਵੱਲੋਂ ਔਰ 40% ਹਿੱਸਾ ਜਿਹੜਾ ਸਾਡੇ ਰਾਜ ਸਰਕਾਰ ਵੱਲੋਂ ਪਾਇਆ ਜਾਂਦਾ।
ਹੂੰ ਹੂੰ
ਸੋ ਫੰਡ ਦੀ ਉਪਲਬਧਤਾ ਮੁਤਾਬਕ ਜ਼ਿਲ੍ਹਿਆਂ ਨੂੰ ਅਲਾਟਮੈਂਟ ਹੋਊਗੀ, ਜੋ ਦਰਖਾਸਤਾਂ ਉੱਥੇ ਆਉਣਗੀਆਂ ਉਹਨਾਂ ਨੂੰ DC ਸਾਹਿਬ ਜਿਹੜੇ ਚੇਅਰਮੈਨ ਜਿਹਦੀ ਹਾਜ਼ਰੀ ਵਿੱਚ ਇੱਕ DLEC committee ਬਣੀ, ਉਹਦੀ ਹਾਜ਼ਰੀ 'ਚ ਕੰਪਿਊਟਰਾਈਜ਼ਡ ਲਾਟਰੀ ਸਿਸਟਮ ਰਾਹੀਂ ਡਰਾ ਕੱਢਿਆ ਜਾਊਗਾ।
ਹੂੰ ਹੂੰ
ਜਿਹੜੇ ਉਹ ਡਰਾ ਸਿਸਟਮ ਵਿੱਚ ਕਿਸਾਨ ਆ ਜਾਣਗੇ ਉਹਨਾਂ ਦੀਆਂ ਜਿਹੜੀਆਂ ਦਰਖਾਸਤਾਂ ਮਨਜ਼ੂਰ ਕਰ ਦਿੱਤੀਆਂ ਜਾਣਗੀਆਂ, ਤੋਂ ਉਹ ਇਸ ਮਸ਼ੀਨਰੀ ਦਾ ਲਾਭ ਲੈਣਗੇ।
ਹਾਂ, ਕਹਿਣ ਦਾ ਭਾਵ ਇਹ ਆ ਮਿੱਠਾ ਸਿੰਘ ਜੀ, ਅਰਜ਼ੀਆਂ ਤਾਂ ਬਹੁਤ ਆ ਜਾਣੀਆਂ ਨੇ, ਪਰ ਲੱਕੀ ਡਰਾ ਕੱਢਿਆ ਜਾਣਾ।
ਉਹ ਜਿਹੜੀਆਂ ਅਰਜ਼ੀਆਂ ਰਹਿ ਜਾਂਦੀਆਂ ਉਹਨੂੰ ਤੁਸੀਂ ਅਗਲੇ ਸਾਲ ਲਈ ਜਾਂ ਅਗਲੇ ਜਦੋਂ ਵੀ ਡਰਾ ਕੱਢਣਾ ਉਹਦੇ ਲਈ ਰੱਖ ਲੈਂਦੇ ਹੋ, ਜਾਂ ਹਰ ਇੱਕ ਨੂੰ ਦੁਬਾਰਾ ਐਪਲੀਕੇਸ਼ਨ ਦੇਣੀ ਪਈ?
ਹਾਂ,
ਮਿੱਠਾ ਸਿੰਘ ਜੀ, ਇਹ ਬਹੁਤ ਵਧੀਆ ਤੁਸੀਂ ਸਵਾਲ ਕੀਤਾ, ਕਿਉਂਕਿ ਪਿਛਲੇ ਕਾਫੀ ਸਾਲਾਂ 'ਚ ਇਹ ਸਵਾਲ ਸਾਡੇ ਕੋਲੇ ਆਉਂਦੇ ਰਹਿੰਦੇ ਆ ਵੀ ਅਸੀਂ ਵੇਟਿੰਗ 'ਚ ਆ, ਵੀ ਸਾਨੂੰ ਅਗਲੇ ਸਾਲ ਕੰਸੀਡਰ ਕਰੋਗੇ ਜਾਂ ਨਹੀਂ।
ਜੀ। ਜੀ।
ਸੋ ਪਿਛਲੇ ਦਿਨਾਂ 'ਚ ਇੱਕ ਮੀਟਿੰਗ ਹੋਈ ਸੀ ਸਾਡੀ ਵਿਭਾਗ ਦੀ, ਉਹਦੇ 'ਚ ਇਹ ਵਿਚਾਰ ਚਰਚਾ ਇਸ ਵਿਸ਼ੇ ਤੇ ਕੀਤਾ ਗਿਆ, ਪਰ ਹਜੇ ਉਹ ਕੋਈ ਜ਼ਿਆਦਾ ਸਿਰੇ ਨਹੀਂ ਲੱਗਿਆ ਵੀ ਪਿਛਲੇ ਸਾਲ ਵਾਲੀਆਂ ਦਰਖਾਸਤਾਂ ਨੂੰ ਅਸੀਂ ਇਸ ਸਾਲ ਲੈਣਾ ਜਾਂ ਨਹੀਂ ਲੈਣਾ। ਪਰ ਉਸੇ ਸਾਲ ਦੌਰਾਨ ਜਦੋਂ ਸਪੋਜ਼ ਅਸੀਂ 100 ਕਿਸਾਨ ਦੀ ਲਿਸਟ ਜਿਹੜੀ ਸਿਲੈਕਟ ਹੋ ਗਈ, 100 ਕਿਸਾਨ ਜ਼ਰੂਰੀ ਨਹੀਂ ਉਹ 100 ਦੇ 100 ਬੰਦਾ ਜਿਹੜਾ ਖਰੀਦੇ, ਉਹਦੇ ਚੋਂ 50 ਬੰਦੇ ਨੇ ਖਰੀਦ ਲਈ, 50 ਨਹੀਂ ਖਰੀਦੇ।
ਜੀ।
ਸੋ ਉਹ ਜਿਹੜੀ ਵੇਟਿੰਗ ਲਿਸਟ ਆ ਉਹਦੇ ਵਿੱਚੋਂ 50 ਬੰਦਿਆਂ ਨੂੰ ਅਸੀਂ ਚੱਕ ਲੈਂਦੇ, ਉਹ ਜਿਹੜੀ ਵੇਟਿੰਗ ਲਿਸਟ ਬਣ ਜਾਂਦੀ ਉਹਦੇ ਚੋਂ ਅਗਲੇ ਬੰਦੇ ਹੀ ਚੱਕੀ ਜਾਂਦੇ, ਪਰ ਫਿਰ ਵੀ ਸਾਰੇ ਕਵਰ ਨਹੀਂ ਹੋ ਪਾਉਂਦੇ ਤੇ ਇਹ ਜਿਹੜੇ ਬੰਦੇ ਰਹਿ ਜਾਂਦੇ ਉਹਨਾਂ ਨੂੰ ਹਰ ਸਾਲ ਨਵੇਂ ਸਿਰੋਂ ਅਪਲਾਈ ਹੀ ਕਰਨਾ ਪੈਂਦਾ।
ਅੱਛਾ
ਮਤਲਬ ਜਦੋਂ 100 ਪੂਰੇ ਹੋ ਗਏ ਉੱਥੇ ਉਹ ਲਿਸਟ ਬੰਦ ਹੋ ਗਈ।
ਇੰਜੀਨੀਅਰ ਸਾਹਿਬ, ਮੈਨੂੰ ਤੁਸੀਂ ਇਹ ਦੱਸੋ ਕਿ ਮੈਨੂੰ ਜੇ ਮੈਂ ਇੱਕ ਪਿੰਡ 'ਚ ਰਹਿਣਾ, ਮੈਨੂੰ ਕਿਵੇਂ ਪਤਾ ਲੱਗੂ ਮੇਰੇ ਗੁਆਂਢ CHC ਖੁੱਲ੍ਹਿਆ ਜਾਂ ਫਲਾਨੇ ਪਿੰਡ 'ਚ ਖੁੱਲ੍ਹਿਆ, ਮੈਂ ਉੱਥੋਂ ਸਬਸਿਡੀ ਲੈ, ਉੱਥੋਂ ਮਸ਼ੀਨ ਕਿਰਾਏ 'ਤੇ ਲੈ ਲਾਂ, ਇਹ ਕਿਵੇਂ ਪਤਾ ਲੱਗੂਗਾ ਸਾਨੂੰ?
ਬਿਲਕੁਲ ਚੌਹਾਨ ਸਾਹਿਬ, ਇਹਦੇ ਬਾਬਤ ਜ਼ਿਲ੍ਹਿਆਂ 'ਚ ਅਸੀਂ ਜਿੰਨੀਆਂ ਵੀ ਕੋਆਪਰੇਟਿਵ ਸੁਸਾਇਟੀਆਂ ਸੀ, ਕੁਝ ਜ਼ਿਲ੍ਹਿਆਂ 'ਚ ਅਸੀਂ ਜਿਹੜੇ ਉੱਥੇ ਫਲੈਕਸ ਬੈਨਰ ਬਣਾ ਕੇ ਲਵਾ ਦਿੱਤੇ ਗਏ ਆ, ਉੱਥੇ ਟੋਟਲੀ ਲਿਸਟ ਜਿਹੜੇ ਕਸਟਮ ਹਾਇਰਿੰਗ ਸੈਂਟਰ ਜਿੰਨੇ ਕਿਸਾਨਾਂ ਕੋਲੇ ਉਹ ਮਸ਼ੀਨਾਂ ਸੀ ਸਬਸਿਡੀ ਤੇ ਦਿੱਤੀਆਂ, ਉਹਨਾਂ ਦੀ ਲਿਸਟ ਜਿਹੜੀ ਲਾਈ ਗਈ ਆ, ਉਹਨਾਂ ਦੇ ਬਕਾਇਦਾ ਫੋਨ ਨੰਬਰ ਲਿਖੇ ਗਏ ਆ।
ਹਾਂ, ਅੱਛਾ, ਹੂੰ
ਕੋਈ ਵੀ ਕਿਸਾਨ ਜਿਹਨੂੰ ਇਹ ਮਸ਼ੀਨ ਚਾਹੀਦੀ ਹੈ ਉੱਥੋਂ ਆਪਦੇ ਨੇੜਲੇ ਪਿੰਡ ਤੋਂ ਵੇਖ ਕੇ ਉੱਥੇ ਫੋਨ ਤੇ ਉਸ ਕਿਸਾਨ ਨਾਲ ਸੰਪਰਕ ਕਰ ਸਕਦਾ। ਇਸ ਤੋਂ ਇਲਾਵਾ ਐਤਕੀ ਅਸੀਂ ਇੱਕ ਜਿਹੜੀ ਕ੍ਰਿਸ਼ੀ ਮੈਪਰ ਐਪ ਹੈਗੀ ਆ, ਉਹਦੇ 'ਚ ਸਾਰੇ ਕਿਸਾਨਾਂ ਦੀ ਡਿਟੇਲ ਚੜ੍ਹਾ ਰਹੇ ਆ।
ਹੂੰ
ਉਸ ਐਪ ਰਾਹੀਂ ਵੀ ਕਿਸਾਨ ਜਿਹੜੇ ਮਸ਼ੀਨਾਂ ਦੀ ਬੁਕਿੰਗ ਕਰਕੇ ਕਿਰਾਏ ਤੇ ਲੈ ਸਕਦੇ ਆ।
ਆਹ ਵਧੀਆ ਗੱਲ ਆ। ਅੱਛਾ, ਉਹ ਐਪ ਦਾ ਫਾਇਦਾ ਲੈ ਸਕਦੇ ਆ, ਹਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਛਾ, ਇਹ ਤਾਂ ਬਹੁਤ ਵਧੀਆ ਗੱਲ ਆ ਤੁਸੀਂ ਐਪ ਬਣਾਈ ਹੈ, ਕਿਉਂਕਿ ਹਰ ਇੱਕ ਦੇ ਕਿਸਾਨ ਵੀਰ ਦੇ ਹੱਥ ਦੇ ਵਿੱਚ ਫੋਨ ਹੈਗਾ ਆ, ਐਪ ਡਾਊਨਲੋਡ ਕਰੂਗਾ, ਉਹ 'ਚੋਂ ਪਤਾ ਲੱਗ ਜੂ ਮੇਰੇ ਨੇੜੇ ਕਿਹੜਾ CHC ਆ ਤੇ ਮੈਂ ਉੱਥੋਂ ਮਸ਼ੀਨਰੀ ਕਿਰਾਏ 'ਤੇ ਲੈ ਲਾਂ। ਅੱਛਾ, ਇਹਨਾਂ ਦੇ ਕੋਈ ਰੇਟ ਵੀ ਨਿਰਧਾਰਤ ਕੀਤੇ ਹੋਏ ਆ ਵੀ ਮੈਂ ਇੱਕ ਦਿਨ ਲਈ ਸੁਪਰ ਸੀਡਰ ਲੈ ਕੇ ਜਾਣਾ ਆ ਵਾਹੀ ਲਈ ਤੇ ਉਹਦਾ ਕਿਰਾਇਆ ਇੰਨਾ ਹੋਊਗਾ, ਇਹ ਕੋਈ ਵੱਧ ਘੱਟ ਵੀ ਲੈ ਸਕਦੇ ਆ?
ਚੌਹਾਨ ਸਾਹਿਬ, ਜਿਹੜੇ ਪੰਜਾਬ ਸਰਕਾਰ ਵੱਲੋਂ ਸਾਰੀਆਂ ਮਸ਼ੀਨਾਂ ਦੇ ਜਿਹੜੇ ਰੇਟ ਨਿਰਧਾਰਤ ਕੀਤੇ ਆ, ਜਾਂ ਉਹ ਟਰੈਕਟਰ ਦੇ ਨਾਲ ਲੈਣੀ ਆ ਜਾਂ ਤੁਸੀਂ ਇਕੱਲੀ ਮਸ਼ੀਨ ਲੈਣੀ ਆ, ਹਰੇਕ ਮਸ਼ੀਨ ਦਾ ਆਪਦਾ ਆਪਦਾ ਕਿਰਾਇਆ ਜਿਹੜਾ ਪ੍ਰਤੀ ਘੰਟੇ ਦੇ ਹਿਸਾਬ ਨਾਲ ਜਿਹੜਾ ਨਿਰਧਾਰਤ ਕੀਤਾ ਗਿਆ।
ਮਤਲਬ ਵੱਧ ਘੱਟ ਨਹੀਂ ਉਹ ਕਰ ਸਕਦੇ, ਘੱਟ ਤੇ ਕਰਦਾ ਹੀ ਕੋਈ ਨਹੀਂ, ਵੱਧ ਨਹੀਂ ਲੈ ਸਕਦੇ।
ਹਾਂ, ਇਹ ਬਹੁਤ ਵਧੀਆ ਗੱਲ ਹੈ। ਨਹੀਂ ਨਹੀਂ, ਇਹ ਪਤਾ ਤਾਂ ਹੋਣਾ ਚਾਹੀਦਾ ਨਾ ਜੀ।
ਹੋਣਾ ਚਾਹੀਦਾ ਜੀ, ਬਿਲਕੁਲ ਪਤਾ ਹੋਣਾ ਚਾਹੀਦਾ।
ਹਾਂ ਜੀ,
ਸੋ ਚੌਹਾਨ ਸਾਹਿਬ ਜੀ, ਉਹ ਓਪਨ ਇੰਡਸਟਰੀ ਆ ਸਾਡੀ ਖੇਤੀਬਾੜੀ, ਮੌਸਮ ਤੇ ਨਿਰਭਰ ਆ।
ਮੌਸਮ ਦਾ, ਠੀਕ ਹੈ ਠੀਕ ਹੈ, ਮੌਸਮ ਦਾ ਹਾਲ ਆ ਗਿਆ ਲੱਗਦਾ।
ਆਦੇ ਮੌਸਮ ਦਾ ਹਾਲ ਜਿਹੜਾ ਆ ਗਿਆ।
ਪੜ੍ਹ ਦਿਓ ਜੀ, ਪੜ੍ਹ ਦਿਓ।
ਲਓ ਜੀ, ਤਾਪਮਾਨ ਦੀ ਜੇ ਗੱਲ ਕਰੀਏ ਤੇ ਸਭ ਤੋਂ ਪਹਿਲਾਂ ਦੱਸੀਏ ਤਾਪਮਾਨ ਜਲੰਧਰ ਪਿਛਲੇ 24 ਘੰਟਿਆਂ 'ਚ ਵੱਧ ਤੋਂ ਵੱਧ 38.2 ਡਿਗਰੀ ਸੈਲਸੀਅਸ ਰਿਹਾ ਤੇ ਘੱਟ ਤੋਂ ਘੱਟ 17.5।
ਹੂੰ
ਗੁਰਦਾਸਪੁਰ 'ਚ 36.4 ਤੇ 20.5 ਡਿਗਰੀ ਸੈਲਸੀਅਸ। ਫਿਰੋਜ਼ਪੁਰ 'ਚ ਵੱਧ ਤੋਂ ਵੱਧ 31 ਆਪਣਾ 37.1 ਤੇ ਘੱਟ ਤੋਂ ਘੱਟ 20.5।
ਪਟਿਆਲਾ 'ਚ 36.5 ਵੱਧ ਤੋਂ ਵੱਧ ਤੇ ਘੱਟ ਤੋਂ ਘੱਟ 20.7, ਅੰਮ੍ਰਿਤਸਰ 'ਚ 37.6 ਤੇ 18.8 ਡਿਗਰੀ ਸੈਲਸੀਅਸ ਤੇ ਬਠਿੰਡਾ 'ਚ ਵੱਧ ਤੋਂ ਵੱਧ 40.2 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 18.6 ਡਿਗਰੀ ਸੈਲਸੀਅਸ। ਮੌਸਮ ਦੇ ਬਾਰੇ ਜਿਹੜੀ ਇਹਨਾਂ ਨੇ ਖਬਰ ਘੱਲੀ ਉਹ ਇਹ ਆ ਬਈ 40 ਤੋਂ 50 ਕਿਲੋਮੀਟਰ ਦੀ ਸਪੀਡ ਨਾਲ ਤੇਜ਼ ਹਵਾਵਾਂ ਚੱਲਣਗੀਆਂ ਤੇ ਨਾਲ ਨਾਲ ਇਹਨਾਂ ਦੇ ਹਲਕੀ ਤੋਂ ਦਰਮਿਆਨੀ ਬਾਰਿਸ਼ ਜਿਹੜੀ ਆ ਕੁਝ ਥਾਵਾਂ ਤੇ ਹੋਣ ਦਾ ਜਿਹੜਾ ਉਹ ਖਦਸ਼ਾ ਹੈ।
ਅੱਛਾ, ਚਲੋ
ਆ ਦੇਖੋ, ਗੱਲ ਇਹ ਵੀ ਮੌਸਮ ਨੇ ਤੇ ਬਦਲਾਅ ਲਿਆਉਣਾ ਹੀ ਹੁੰਦਾ ਤੇ ਇਹ ਤੇ ਸੀ ਜੀ ਮੌਸਮ ਦਾ ਹਾਲ।
ਲਿਆਉਣਾ ਹੀ ਆ ਜੀ, ਲਿਆਉਣਾ ਹੀ ਆ ਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਕੋਈ ਸਾਡੇ ਇਸ ਪ੍ਰੋਗਰਾਮ ਸੰਬੰਧੀ ਕਿਸੇ ਵੀ ਤਰ੍ਹਾਂ ਦਾ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਨੋਟ ਕਰ ਲਓ: ਪ੍ਰੋਗਰਾਮ Mera Pind Mere Khet, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ 144001 ਤੇ ਸਾਡਾ ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ। ਅੱਗੇ ਵੀ ਬੇਨਤੀ ਕੀਤੀ ਹੈ ਵੀ ਹੋਰ ਵਧੇਰੇ ਜਾਣਕਾਰੀ ਲੈਣ ਲਈ, ਸਾਡਾ ਪ੍ਰੋਗਰਾਮ ਦੁਬਾਰਾ ਦੇਖਣ ਲਈ ਜਾਂ ਹੋਰ ਵੀ ਕੋਈ ਪ੍ਰੋਗਰਾਮ ਦੇਖਣ ਲਈ DD Punjabi ਜਿਹੜਾ ਸਾਡਾ ਚੈਨਲ ਹੈ, ਇਹ YouTube ਤੇ ਬਿਲਕੁਲ ਮੁਫਤ ਹੈ, ਇਹਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਹੱਸਦੇ ਰਹੋ, ਵਸਦੇ ਰਹੋ, ਦੇਖਦੇ ਰਹੋ ਤੇ ਸਬਸਕ੍ਰਾਈਬ ਕਰੋ DD Punjabi. ਹੁਣ ਸਾਨੂੰ ਇਜਾਜ਼ਤ ਦਿਓ। ਇੰਜੀਨੀਅਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਜੈ ਜੈ ਹਿੰਦ ਜੀ।
ਜੈ ਹਿੰਦ।